ਪਹਿਲਾਂ ਤੁਸੀਂ ਭਾਰਤ ਪਾਕਿਸਤਾਨ ਦੇ ਯੁੱਧ ਦੀ ਭਵਿੱਖਬਾਣੀ ਕੀਤੀ, ਉਹ ਸੱਚ ਹੋਈ। ਫਿਰ ਹੜ੍ਹਾਂ ਦੀ ਤੁਸੀਂ ਕੀਤੀ, ਉਹ ਸੱਚ ਹੋਈ। ਫਿਰ ਹੁਣ ਦਿੱਲੀ ਬਲਾਸਟ ਬਾਰੇ ਵੀ ਤੁਸੀਂ ਪਹਿਲਾਂ ਹੀ ਦੱਸਿਆ ਸੀ ਤੇ ਲੇਟੈਸਟ ਲਾਲ ਕਿਲੇ ਕੋਲੇ ਜਿਹੜਾ ਉਹ ਧਮਾਕਾ ਹੋਇਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂ ਤੇ ਤੁਹਾਨੂੰ ਇਹ ਚੀਜ਼ ਕਿਵੇਂ ਪਤਾ ਲੱਗੀ?
ਤੇ ਮੇਰੇ ਕੋਲ ਜਦੋਂ ਵੀ ਟਾਈਮ ਹੁੰਦਾ ਤੇ ਮੈਂ ਉਹ ਜਿਹੜੀ ਗ੍ਰਹਿ ਚਾਲ ਆ ਉਹਨੂੰ ਸਟੱਡੀ ਕਰਦਾ ਰਹਿਣਾ।
ਹੁਣ ਦੋ ਹਜ਼ਾਰ ਛੱਬੀ ਚੜ੍ਹਨ ਵਾਲਾ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਕੋਈ ਰਾਹਤ ਦੀ ਖਬਰ ਹੈ, ਕੋਈ ਚੱਜ ਦਾ ਸਾਲ ਹੈ ਜਾਂ ਇਹ ਵੀ ਇਹੋ ਜਿਹਾ ਹੀ ਰਹਿਣ ਵਾਲਾ?
ਚੱਜ ਦਾ ਸਾਲ ਤਾਂ ਸੁਖਵਿੰਦਰ ਜੀ ਦੋ ਹਜ਼ਾਰ ਬੱਤੀ ਤੱਕ ਕੋਈ ਹੈ ਹੀ। ਉਹ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜਿਹੜਾ ਥੋੜਾ ਜਿਹਾ ਟਾਈਮ ਰਹਿੰਦਾ ਛੱਬੀ ਚੜ੍ਹਨ 'ਚ, ਵੀਹ ਨਵੰਬਰ ਤੋਂ ਲੈ ਕੇ ਵੀਹ ਦਸੰਬਰ ਤੱਕ ਇਹ ਸਮੇਂ ਦੇ ਵਿੱਚ ਵੀ ਮਤਲਬ ਅਗਨੀ ਦਾ ਯੋਗ ਬਣਦਾ।
ਡੇਢ ਕੁ ਮਹੀਨਾ ਰਹਿੰਦਾ ਹਲੇ।
ਜਿਹੜਾ ਅਠਾਈ ਜਨਵਰੀ ਤੋਂ ਲੈ ਕੇ ਅਠਾਈ ਫਰਵਰੀ ਤੱਕ ਦਾ ਸਮਾਂ ਹੈ, ਉਸ ਸਮੇਂ ਦੇ ਵਿੱਚ ਵੀ ਮਤਲਬ ਜਿਹੜੀ ਨਾਰਥ ਈਸਟ ਵੱਲ ਨੂੰ ਫਲਾਈ ਕਰ ਰਹੀ ਹੈ ਫਲਾਈਟ, ਜਹਾਜ਼ ਕੋਈ ਸਵਾਰੀਆਂ ਨਾਲ ਲੱਦਿਆ ਹੋਇਆ ਜਹਾਜ਼, ਉਹ ਪਲੇਨ ਕ੍ਰੈਸ਼ ਹੋ ਸਕਦਾ। ਇਸੇ ਤਰ੍ਹਾਂ ਹੀ ਵੀਹ ਦਸੰਬਰ ਤੋਂ ਲੈ ਕੇ ਅਠਾਈ ਜਨਵਰੀ ਦਾ ਜਿਹੜਾ ਪੀਰੀਅਡ ਹੈ ਨਾ, ਉਹਦੇ ਵਿੱਚ ਸੁਪਰੀਮ ਕੋਰਟ ਵੱਲੋਂ ਕੋਈ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਕਿਸੇ ਧਰਮ ਨੂੰ ਲੈ ਕੇ ਹੋਵੇ, ਮਤਲਬ ਧਾਰਮਿਕ ਆਸਥਾ ਨੂੰ ਉਹ ਅਟੈਕ ਕਰਦਾ ਹੋਵੇ, ਇਸ ਤਰ੍ਹਾਂ ਦਾ ਕੋਈ ਫੈਸਲਾ ਆਉਣ ਵਾਲਾ। ਉਸ ਫੈਸਲੇ ਤੋਂ ਬਾਅਦ ਦੇਸ਼ ਦੇ ਵਿੱਚ ਵਿਆਪਕ ਅੰਦੋਲਨ ਛਿੜੂਗਾ, ਵੱਡੇ ਪੱਧਰ ਤੇ ਲੋਕ ਉਸ ਫੈਸਲੇ ਦੇ ਵਿਰੋਧ 'ਚ ਸੜਕਾਂ ਤੇ ਆ ਜਾਣਗੇ।
ਟਰੰਪ ਬਹੁਤ ਇਹਨਾਂ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਆ, ਕਿਤੇ ਉਹ ਕਹਿ ਦਿੰਦੇ ਆ ਧੱਕੇ ਨਾਲ ਕਿ ਮੈਂ ਫਲਾਣੇ ਫਲਾਣੇ ਦੇਸ਼ ਦੀ ਜੰਗ ਮੈਂ ਰੁਕਵਾਈ ਆ, ਫਲਾਣੇ ਦੀ ਵੀ ਜਿਹੜੀ ਆ ਉਹ ਮੈਂ ਰੁਕਵਾਉਣੀ ਆ, ਤੇ ਉਹ ਕਿਸੇ ਤੇ ਕਿੰਨਾ ਟੈਰਿਫ ਠੋਕ ਦਿੰਦੇ ਆ, ਕਿਸੇ ਤੇ ਕਿੰਨਾ, ਉਹ ਜਿਹੜੀ ਉਹਨਾਂ ਦੀ ਇੱਕ ਤਰੀਕੇ ਨਾਲ ਤਾਨਾਸ਼ਾਹੀ ਆ, ਉਹ ਟਰੰਪ ਦੀ ਤੁਸੀਂ ਕਿਵੇਂ ਦੇਖਦੇ ਹੋ, ਕਿੰਨਾ ਲੰਬਾ ਸਮਾਂ ਚੱਲੂਗਾ
ਦੇਖੋ, ਜਿਹੜਾ ਆਹ ਉੱਨੀ ਨਵੰਬਰ ਹੈ, ਇਸ ਉੱਨੀ ਨਵੰਬਰ ਤੋਂ ਟਰੰਪ ਦੇ ਸਿਤਾਰੇ ਬਹੁਤ ਜ਼ਿਆਦਾ ਵਿਗੜਨ ਵਾਲੇ ਆ। ਕੋਈ ਅਸੈਸੀਨੇਸ਼ਨ ਵੀ ਹੋ ਸਕਦਾ, ਟਰੰਪ ਨੂੰ ਕੋਈ ਮਾਰ ਸਕਦਾ।
ਟਰੰਪ ਦਾ ਜਾਂ
ਵੀਹ ਦਸੰਬਰ ਤੋਂ ਲੈ ਕੇ ਅਠਾਈ ਜਨਵਰੀ ਤੱਕ ਵਾਲਾ ਜਿਹੜਾ ਸਮਾਂ ਹੈ, ਉਸ ਸਮੇਂ ਦੇ ਵਿੱਚ ਕੇਂਦਰ ਸਰਕਾਰ ਦੇ ਵਿੱਚ ਵੱਡੇ ਪੱਧਰ ਤੇ ਉਹਨੂੰ ਅਸਥਿਰਤਾ ਕਹਿ ਸਕਦੇ ਹਾਂ ਆਪਾਂ, ਵੱਡਾ ਫੇਰ ਬਦਲ ਕੇਂਦਰੀ ਮੰਤਰੀ ਮੰਡਲ 'ਚ। ਫਿਰ ਤੁਸੀਂ ਦੋ ਹਜ਼ਾਰ ਛੱਬੀ ਦੀ ਗੱਲ ਕਰਦੇ ਹੋ, ਦੋ ਹਜ਼ਾਰ ਛੱਬੀ ਦੇ ਵਿੱਚ ਭਾਰਤ ਨੂੰ ਲੈ ਕੇ ਜੇ ਆਪਾਂ ਦੇਖਦੇ ਹਾਂ ਨਾ, ਤਾਂ ਡਿਪਲੋਮੈਟਿਕ ਤੌਰ ਤੇ ਜਿਹੜੇ ਸਾਡੇ ਰਿਲੇਸ਼ਨ ਹੈ ਦੂਸਰੇ ਦੇਸ਼ਾਂ ਨਾਲ, ਭਾਰਤ ਦੀ ਬਹੁਤ ਵੱਡੇ ਪੱਧਰ ਤੇ ਬੇਇੱਜ਼ਤੀ ਹੋਣ ਵਾਲੀ।
ਅੱਛਾ, ਬਦਨਾਮੀ ਹੋ ਗਈ, ਇਹ ਕੀ ਕਾਰਨ ਹੋ ਸਕਦਾ?
ਹੂੰ ਬਹੁਤ ਵੱਡੇ ਪੱਧਰ। ਭਾਰਤ ਦੀ ਜਿਹੜੀ ਕੁੰਡਲੀ ਆ ਉਹਦੇ ਅਨੁਸਾਰ ਸਮਾਜਿਕ ਬਦਨਾਮੀ ਹੋਣ ਦਾ ਯੋਗ ਬਣਿਆ ਹੋਇਆ। ਜਿਵੇਂ ਪਿਛਲੀ ਵਾਰੀ ਟਰੰਪ ਨੇ ਮੁੰਡੇ ਹੱਥਕੜੀਆਂ ਲਾ ਕੇ ਭੇਜੇ, ਤੇ ਵੀਹ ਦਸੰਬਰ ਤੋਂ ਲੈ ਕੇ ਅਠਾਈ ਜਨਵਰੀ ਤੱਕ ਜਿਹੜੇ ਬੱਚੇ ਚਲੇ ਜਾਂਦੇ ਆ ਨਵਾਂ ਸਾਲ ਮਨਾਉਣ ਪਹਾੜਾਂ ਦੇ ਵਿੱਚ, ਜਿਹੜਾ ਹਿਮਾਲੀਅਨ ਰੀਜਨ ਹੈਗਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਜਾਂ ਨਾਰਥ ਈਸਟ ਦਾ ਏਰੀਆ, ਇਸ ਏਰੀਏ ਦੇ ਵਿੱਚ ਮਤਲਬ ਵੱਡੇ ਪੱਧਰ ਤੇ ਲੈਂਡ ਸਲਾਈਡਿੰਗ ਹੋਣ ਦੀ ਜਿਹੜੀ ਹੈ ਸੰਭਾਵਨਾ ਹੈ ਵੱਡੇ ਪੱਧਰ ਤੇ।
ਹੂੰ ਸੰਭਾਵਨਾ।
ਸੋ ਮੈਂ ਤਾਂ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਇਸ ਵਾਰੀ ਜਿਹੜੇ ਹੈ ਨਾ ਪਹਾੜਾਂ ਦੇ ਵਿੱਚ ਜਾਣ ਤੋਂ ਰੋਕਿਆ ਜਾਵੇ।
ਪ੍ਰਸਿੱਧ ਜੋਤਸ਼ੀ K ਗੋਪਾਲ ਜੀ ਸਾਡੇ ਨਾਲ ਨੇ, ਜਿਨ੍ਹਾਂ ਦੀਆਂ ਬਹੁਤ ਸਾਰੀਆਂ ਇੰਟਰਵਿਊਜ਼ ਤੁਹਾਡੇ ਚੈਨਲ ਦੇ ਉੱਪਰ ਤੁਸੀਂ ਦੇਖੀਆਂ ਤੇ ਤੁਸੀਂ ਪਸੰਦ ਵੀ ਕਰਦੇ ਹੋ, ਤੇ ਅੱਜ ਵੀ ਉਹ ਸਾਡੇ ਨਾਲ ਨੇ ਤੇ ਉਹਨਾਂ ਦੇ ਨਾਲ ਬਹੁਤ ਅਹਿਮ ਗੱਲਾਂ ਬਾਤਾਂ ਅਸੀਂ ਕਰਾਂਗੇ। ਇਸ ਤੋਂ ਪਹਿਲਾਂ ਤੁਸੀਂ ਸੁਣਿਆ, ਤੁਸੀਂ ਦੇਖਿਆ, ਇਸ ਤੋਂ ਪਹਿਲਾਂ K ਗੋਪਾਲ ਜੀ ਨੇ ਭਾਰਤ ਪਾਕਿਸਤਾਨ ਦੀ ਜੰਗ ਦੀ ਭਵਿੱਖਬਾਣੀ ਕੀਤੀ ਸੀ, ਉਹ ਸੱਚ ਹੋਈ। ਫਿਰ ਹੜ੍ਹਾਂ ਦੀ ਕੀਤੀ ਸੀ, ਉਹ ਸੱਚ ਹੋਈ। ਹੋਰ ਬਹੁਤ ਸਾਰੀਆਂ, ਔਰ ਦਿੱਲੀ ਬਲਾਸਟ ਜਿਹੜਾ ਲੇਟੈਸਟ ਹੋਇਆ ਉਹਦੀ ਵੀ ਭਵਿੱਖਬਾਣੀ ਪਹਿਲਾਂ ਹੀ ਕਰਤੀ ਸੀ, ਉਹ ਵੀ ਸੱਚ ਹੋਈ ਹੈ। ਤੇ ਅੱਜ ਹੋਰ ਕੀ ਕੁਝ ਉਹ ਭਵਿੱਖਬਾਣੀਆਂ ਕਰਦੇ ਆ, ਔਰ ਖਾਸ ਤੌਰ ਤੇ ਜਿਵੇਂ ਇਹਨਾਂ ਨੇ ਪਹਿਲਾਂ ਦੱਸਿਆ ਸੀਗਾ ਕਿ ਦੋ ਹਜ਼ਾਰ ਪੱਚੀ ਦਾ ਸਾਲ ਜਿਹੜਾ ਉਹ ਤਬਾਹੀ ਦੇ ਪੱਖੋਂ ਯਾਦ ਰੱਖਿਆ ਜਾਊਗਾ, ਤੇ ਉਹ ਯਾਦ ਰੱਖਿਆ ਵੀ ਗਿਆ। ਤੇ ਹੁਣ ਦੋ ਹਜ਼ਾਰ ਛੱਬੀ ਆਉਣ ਵਾਲਾ ਹੈ, ਉਹਦੇ ਬਾਰੇ ਇਹ ਕੀ ਕੁਝ ਸੋਚਦੇ ਆ ਜਾਂ ਕਿਹੋ ਜਿਹਾ ਰਹਿਣ ਵਾਲਾ ਦੋ ਹਜ਼ਾਰ ਛੱਬੀ, ਉਹਦੇ ਤੇ ਵੀ ਅਸੀਂ ਗੱਲਬਾਤ ਕਰਨੀ ਹੈ। ਸਾਡੇ ਨਾਲ ਬੈਠੇ ਆ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰਗਾ, ਫਿਰ ਪ੍ਰੋਗਰਾਮ ਦੀ ਸ਼ੁਰੂਆਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਆਇਆਂ ਨੂੰ।
ਹੋਰ ਠੀਕ ਠਾਕ ਹੋ? ਧੰਨਵਾਦ ਤੁਹਾਡਾ, ਤੁਸੀਂ ਸਮਾਂ ਦਿੱਤਾ।
ਚੜ੍ਹਦੀ ਕਲਾ ਸੁਖਵਿੰਦਰ ਜੀ, ਚੜ੍ਹਦੀ ਕਲਾ, ਹੁਕਮ ਛੱਡੋ।
ਸਿਹਤਾਂ ਕਿਵੇਂ ਹੈ ਜੀ?
ਬਹੁਤ ਅੱਛਾ।
ਪਹਿਲਾਂ ਤਾਂ ਮੈਂ ਸ਼ੁਰੂਆਤ ਇਸੇ ਤੋਂ ਹੀ ਕਰੂੰਗਾ ਕਿ ਪਹਿਲਾਂ ਤੁਸੀਂ ਭਾਰਤ ਪਾਕਿਸਤਾਨ ਦੇ ਯੁੱਧ ਦੀ ਭਵਿੱਖਬਾਣੀ ਕੀਤੀ, ਉਹ ਸੱਚ ਹੋਈ। ਫਿਰ ਹੜ੍ਹਾਂ ਦੀ ਤੁਸੀਂ ਕੀਤੀ, ਉਹ ਸੱਚ ਹੋਈ। ਫਿਰ ਹੁਣ ਦਿੱਲੀ ਬਲਾਸਟ ਬਾਰੇ ਵੀ ਤੁਸੀਂ ਪਹਿਲਾਂ ਹੀ ਦੱਸਿਆ ਸੀ, ਤੇ ਲੇਟੈਸਟ ਲਾਲ ਕਿਲੇ ਕੋਲੇ ਜਿਹੜਾ ਉਹ ਧਮਾਕਾ ਹੋਇਆ, ਇਹਨੂੰ ਤੁਸੀਂ ਕਿਵੇਂ ਦੇਖਦੇ ਹੋ, ਕਿਉਂ ਤੇ ਤੁਹਾਨੂੰ ਇਹ ਚੀਜ਼ ਕਿਵੇਂ ਪਤਾ ਲੱਗੀ?
ਨਹੀਂ ਦੇਖੋ, ਦੇਖਣਾ ਜਾਂ ਪਤਾ ਲੱਗਣਾ ਤਾਂ ਇਹ ਹੈ ਨਾ ਵੀ ਜੋਤਿਸ਼ ਮੇਰਾ ਕਿੱਤਾ ਹੈ, ਤੇ ਮੇਰੇ ਕੋਲ ਜਦੋਂ ਵੀ ਟਾਈਮ ਹੁੰਦਾ ਤੇ ਮੈਂ ਉਹ ਜਿਹੜੀ ਗ੍ਰਹਿ ਚਾਲ ਆ ਉਹਨੂੰ ਸਟੱਡੀ ਕਰਦਾ ਰਹਿਣਾ, ਤੇ ਉਹਨੂੰ ਪਿੱਛੇ ਜਦੋਂ ਇਹੀ ਗ੍ਰਹਿ ਚਾਲ ਪਿੱਛੇ ਬਣੀ ਸੀ ਤਾਂ ਉਦੋਂ ਕੀ ਰਿਜ਼ਲਟ ਆਏ ਸੀਗੇ, ਉਹਦੇ ਹਿਸਾਬ ਨਾਲ ਅਸੀਂ ਮੈਂ ਕੱਢਦਾ ਵੀ ਹੁਣ ਅੱਗੇ ਆਹ ਕੁਝ ਹੋਣ ਵਾਲਾ ਹੈ।
ਹੂੰ ਹੂੰ ਹੂੰ
ਸੋ ਇਸ ਤਰ੍ਹਾਂ ਆਪਾਂ ਪ੍ਰੈਡਿਕਟ ਕਰ ਸਕਦੇ ਹੁੰਨੇ ਆ।
ਹੂੰ ਹੂੰ
ਤੇ ਕੁਝ ਫਾਰਮੂਲਾ ਬਣੇ ਹੋਏ ਆ ਵੀ ਜਦੋਂ ਆਹ ਗ੍ਰਹਿ ਚਾਲ ਬਣੇ ਜਾਂ ਆਹ ਯੋਗ ਬਣੇ ਤਾਂ ਉਦੋਂ ਆਹ ਕੁਝ ਹੁੰਦਾ ਹੁੰਦਾ। ਸੋ ਇਸ ਤਰ੍ਹਾਂ ਨਾਲ ਪ੍ਰੈਡਿਕਸ਼ਨ ਹੈ ਜਿਹੜੀ ਉਹ ਕੀਤੀ ਜਾ ਸਕਦੀ ਜੀ।
ਉਹ ਤੁਸੀਂ ਆਪਣੀ ਪ੍ਰੈਡਿਕਸ਼ਨ ਦੇ ਹਿਸਾਬ ਨਾਲ ਦੱਸ ਦਿਓ। ਚਲੋ, ਦੋ ਹਜ਼ਾਰ ਪੱਚੀ ਦੇ ਬਾਰੇ ਤੁਸੀਂ ਪਹਿਲਾਂ ਭਵਿੱਖਬਾਣੀ ਕੀਤੀ ਸੀ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਤਬਾਹੀ ਦੇ ਪੱਖੋਂ ਇਹ ਯਾਦ ਰੱਖਿਆ ਜਾਊਗਾ, ਤੇ ਤਬਾਹੀ ਇਸ ਸਾਲ ਦੇ ਵਿੱਚ ਦੋ ਹਜ਼ਾਰ ਪੱਚੀ ਦੇ ਵਿੱਚ ਹੋਈ ਵੀ, ਸਿੰਗਰਾਂ ਵੀ ਮਰੇ, ਪਾਣੀ ਵੀ ਆਇਆ, ਹੜ੍ਹ ਵੀ ਜਿਹੜੇ ਉਹ ਰਿਕਾਰਡ ਤੋੜ ਆਏ।
ਬਿਲਕੁਲ। ਹੂੰ ਹੂੰ
ਹੜ੍ਹਾਂ ਦੇ ਬਾਰੇ ਵੀ ਤੁਸੀਂ ਪਹਿਲਾਂ ਕੀਤਾ, ਲੈਂਡ ਸਲਾਈਡਿੰਗ ਯਾਨੀ ਤਬਾਹੀ ਕਹਿ ਲਓ ਕਿ ਜਹਾਜ਼ ਵੀ ਜਿਹੜਾ ਉਹ ਫਟਿਆ, ਹੋਰ ਵੀ ਬਹੁਤ ਸਾਰੀਆਂ ਤਬਾਹੀਆਂ ਹੋਈਆਂ ਨੇ। ਹੁਣ ਦੋ ਹਜ਼ਾਰ ਛੱਬੀ ਚੜ੍ਹਨ ਵਾਲਾ ਹੈ, ਦੋ ਹਜ਼ਾਰ ਛੱਬੀ ਦੇ ਵਿੱਚ ਕੋਈ ਰਾਹਤ ਦੀ ਖਬਰ ਹੈ, ਕੋਈ ਚੱਜ ਦਾ ਸਾਲ ਹੈ, ਜਾਂ ਇਹ ਵੀ ਇਹੋ ਜਿਹਾ ਰਹਿਣ ਵਾਲਾ?
ਨਹੀਂ, ਚੱਜ ਦਾ ਸਾਲ ਤਾਂ ਸੁਖਵਿੰਦਰ ਜੀ ਦੋ ਹਜ਼ਾਰ ਬੱਤੀ ਤੱਕ ਕੋਈ ਹੈ ਹੀ ਨਹੀਂ।
ਅੱਛਾ,
ਹਾਂ, ਬਸ ਇੰਨਾ ਜ਼ਰੂਰ ਹੈ ਵੀ ਜਿਹੜਾ ਦੋ ਹਜ਼ਾਰ ਛੱਬੀ ਹੈ ਉਹ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਜਿਹੜਾ ਥੋੜਾ ਜਿਹਾ ਟਾਈਮ ਰਹਿੰਦਾ ਛੱਬੀ ਚੜ੍ਹਨ 'ਚ,
ਹੂੰ ਡੇਢ ਕੁ ਮਹੀਨਾ ਰਹਿੰਦਾ ਹਲੇ।
ਵੀਹ ਨਵੰਬਰ ਤੋਂ ਲੈ ਕੇ
ਹੂੰ
ਵੀਹ ਦਸੰਬਰ ਤੱਕ ਇਹ ਸਮੇਂ ਦੇ ਵਿੱਚ ਵੀ ਮਤਲਬ ਅਗਨੀ ਦਾ ਯੋਗ ਬਣਦਾ, ਕੋਈ ਅੱਗ ਲੱਗ ਜਾਣਾ ਜਾਂ ਕੋਈ ਬਲਾਸਟ ਹੋ ਜਾਣਾ ਜਾਂ ਕੋਈ ਜਿੱਦਾਂ ਪਲੇਨ ਕ੍ਰੈਸ਼ ਹੋ ਜਾਣਾ ਜਾਂ ਇਸ ਤਰ੍ਹਾਂ।
ਹੂੰ ਹੂੰ
ਤੇ ਵੀਹ ਦਸੰਬਰ ਤੋਂ ਲੈ ਕੇ ਅਠਾਈ ਜਨਵਰੀ ਤੱਕ ਵਾਲਾ ਜਿਹੜਾ ਸਮਾਂ ਹੈ, ਉਸ ਸਮੇਂ ਦੇ ਵਿੱਚ ਕੇਂਦਰ ਸਰਕਾਰ ਦੇ ਵਿੱਚ ਵੱਡੇ ਪੱਧਰ ਤੇ, ਉਹਨੂੰ ਅਸਥਿਰਤਾ ਕਹਿ ਸਕਦੇ ਹਾਂ ਆਪਾਂ, ਵੱਡਾ ਫੇਰ ਬਦਲ ਕੇਂਦਰੀ ਮੰਤਰੀ ਮੰਡਲ 'ਚ ਵੀਹ ਦਸੰਬਰ ਤੋਂ ਲੈ ਕੇ ਅਠਾਈ ਜਨਵਰੀ ਤੱਕ ਹੋਣ ਦੀ ਸੰਭਾਵਨਾ ਹੈ।
ਹੂੰ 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 ਹੂੰ
ਤੇ ਵੀਹ ਦਸੰਬਰ ਤੋਂ ਲੈ ਕੇ ਅਠਾਈ ਜਨਵਰੀ ਤੱਕ
ਹੂੰ
ਜਿਹੜੇ ਬੱਚੇ ਚਲੇ ਜਾਂਦੇ ਆ ਨਵਾਂ ਸਾਲ ਮਨਾਉਣ ਪਹਾੜਾਂ ਦੇ ਵਿੱਚ, ਜਿਹੜਾ ਹਿਮਾਲੀਅਨ ਰੀਜਨ ਹੈਗਾ, ਹਿਮਾਚਲ, ਉੱਤਰਾਖੰਡ, ਜੰਮੂ ਕਸ਼ਮੀਰ ਜਾਂ ਨਾਰਥ ਈਸਟ ਦਾ ਏਰੀਆ, ਇਸ ਏਰੀਏ ਦੇ ਵਿੱਚ ਮਤਲਬ ਵੱਡੇ ਪੱਧਰ ਤੇ ਲੈਂਡ ਸਲਾਈਡਿੰਗ ਹੋਣ ਦੀ ਜਿਹੜੀ ਹੈ ਸੰਭਾਵਨਾ ਹੈ ਵੱਡੇ ਪੱਧਰ ਤੇ।
ਹੂੰ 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 ਸੰਭਾਵਨਾ। ਹੂੰ
ਸੋ ਮੈਂ ਤਾਂ ਬੇਨਤੀ ਕਰਦਾ ਵੀ ਆਪਦੇ ਬੱਚਿਆਂ ਨੂੰ ਇਸ ਵਾਰੀ ਜਿਹੜੇ ਹੈ ਨਾ ਪਹਾੜਾਂ ਦੇ ਵਿੱਚ ਜਾਣ ਤੋਂ ਰੋਕਿਆ ਜਾਵੇ।
ਹੂੰ
ਜਿਹੜੇ ਬੰਦੇ ਆ ਜਿੱਦਾਂ ਹੁਣ ਆ ਸਾਲ ਦਾ ਐਂਡ ਹੁੰਦਾ, ਉਦੋਂ ਛੁੱਟੀਆਂ ਮਨਾਉਣ ਕੋਈ ਯੂਰਪ ਚਲਾ ਜਾਂਦਾ, ਕੋਈ ਕਿਤੇ।
ਹੂੰ
ਇੱਕ ਤਾਂ ਮਿਡਲ ਈਸਟ ਦੇ ਵਿੱਚ ਸਿਵਲ ਵਾਰ ਸ਼ੁਰੂ ਹੋਣ ਵਾਲਾ ਹੈ।
ਮਿਡਲ ਈਸਟ ਸਮਝਾਇਓ ਮਾੜਾ ਜਿਹਾ।
ਮਿਡਲ ਈਸਟ ਮਤਲਬ ਜਿਹੜੀਆਂ ਅਰੇਬਿਕ ਕੰਟਰੀਜ਼ ਹੈਗੀਆਂ ਨੇ, ਈਰਾਨ ਹੋ ਗਿਆ, ਇਰਾਕ ਹੋ ਗਿਆ, ਜਿੱਦਾਂ ਦੁਬਈ ਜਾਂਦੇ ਹਾਂ ਆਪਾਂ ਤੇ ਕਤਰ ਜਾਂਦੇ ਹਾਂ, ਇਹ ਸਾਰੇ ਮਿਡਲ ਈਸਟ 'ਚ ਹੀ ਆਉਂਦੇ ਆ।
ਹੂੰ ਹੂੰ ਯਾਨੀ ਅਰਬ ਦੇਸ਼ਾਂ ਦੇ ਵਿੱਚ ਕੋਈ ਸਿਵਲ ਵਾਰ ਦੀ ਸੰਭਾਵਨਾ, ਜਿਵੇਂ ਲੋਕ ਬਗਾਵਤ ਕਰ ਦਿੰਦੇ ਆ।
ਹਾਂ, ਸਿਵਲ ਵਾਰ ਹੋਣ ਦੀ ਸੰਭਾਵਨਾ ਹੈ ਬਟ ਬਿਲਕੁਲ, ਤੇ ਉੱਥੇ ਨਹੀਂ ਜਾਣਾ ਤੇ ਯੂਰਪ ਦੇ ਵਿੱਚ ਵੀ ਜਾਣ ਤੋਂ ਗੁਰੇਜ਼ ਕੀਤਾ ਜਾਵੇ।
ਹੂੰ ਹੂੰ ਹੂੰ
ਧਰਮ ਨੂੰ ਲੈ ਕੇ ਯੂਰਪ ਦੇ ਵਿੱਚ ਜਿੱਡੇ ਵੱਡੇ ਪੱਧਰ ਤੇ ਦੋ ਹਜ਼ਾਰ ਛੱਬੀ ਦੇ ਵਿੱਚ ਆ ਵੀਹ ਦਸੰਬਰ ਤੋਂ ਬਾਅਦ ਜਿੰਨੀ ਮੂਵਮੈਂਟ ਜਾਂ ਦੰਗੇ ਆਪਾਂ ਨੂੰ ਦੇਖਣ ਨੂੰ ਮਿਲਣਗੇ, ਓਨੇ ਪਹਿਲਾਂ ਕਦੇ ਨਹੀਂ ਦੇਖੇ ਯੂਰਪ 'ਚ ਧਰਮ ਨੂੰ ਲੈ ਕੇ।
ਹੂੰ ਯੂਰਪ 'ਚ। ਹੂੰ ਹੂੰ
ਇਸੇ ਤਰ੍ਹਾਂ ਹੀ ਵੀਹ ਦਸੰਬਰ ਤੋਂ ਲੈ ਕੇ ਅਠਾਈ ਜਨਵਰੀ ਦਾ ਜਿਹੜਾ ਪੀਰੀਅਡ ਹੈ ਨਾ, ਉਹਦੇ ਵਿੱਚ ਸੁਪਰੀਮ ਕੋਰਟ ਵੱਲੋਂ ਕੋਈ ਇਸ ਤਰ੍ਹਾਂ ਦਾ ਫੈਸਲਾ ਜਿਹੜਾ ਕਿਸੇ ਧਰਮ ਨੂੰ ਲੈ ਕੇ ਹੋਵੇ, ਮਤਲਬ ਧਾਰਮਿਕ ਆਸਥਾ ਨੂੰ ਉਹ ਅਟੈਕ ਕਰਦਾ ਹੋਵੇ, ਇਸ ਤਰ੍ਹਾਂ ਦਾ ਕੋਈ ਫੈਸਲਾ ਆਉਣ ਵਾਲਾ ਹੈ।
ਹੂੰ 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 ਹੂੰ
ਉਸ ਫੈਸਲੇ ਤੋਂ ਬਾਅਦ ਦੇਸ਼ ਦੇ ਵਿੱਚ ਵਿਆਪਕ ਅੰਦੋਲਨ ਛਿੜੂਗਾ, ਵੱਡੇ ਪੱਧਰ ਤੇ ਲੋਕ ਉਸ ਫੈਸਲੇ ਦੇ ਵਿਰੋਧ 'ਚ ਸੜਕਾਂ ਤੇ ਆ ਜਾਣਗੇ ਵੱਡੇ ਪੱਧਰ ਤੇ।
ਹੂੰ ਹੂੰ ਹੂੰ
ਤੇ ਜਿਹੜਾ ਅਠਾਈ ਜਨਵਰੀ ਤੋਂ ਲੈ ਕੇ ਅਠਾਈ ਫਰਵਰੀ ਤੱਕ ਦਾ ਸਮਾਂ ਹੈ, ਉਸ ਸਮੇਂ ਦੇ ਵਿੱਚ ਵੀ ਮਤਲਬ ਜਿਹੜੀ ਨਾਰਥ ਈਸਟ ਵੱਲ ਨੂੰ ਫਲਾਈ ਕਰ ਰਹੀ ਆ ਫਲਾਈਟ, ਜਹਾਜ਼ ਕੋਈ ਸਵਾਰੀਆਂ ਨਾਲ ਲੱਦਿਆ ਹੋਇਆ ਜਹਾਜ਼, ਉਹ ਪਲੇਨ ਕ੍ਰੈਸ਼ ਹੋ ਸਕਦਾ।
ਹੂੰ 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 ਅੱਛਾ।
ਜਿਸ ਤਰ੍ਹਾਂ ਮੰਨ ਲਓ ਦਿੱਲੀ ਤੋਂ ਕੋਈ ਗੁਹਾਟੀ ਨੂੰ ਉੱਡਿਆ, ਨਾਗਾਲੈਂਡ, ਸਿੱਕਮ, ਮਿਜ਼ੋਰਮ, ਮਣੀਪੁਰ ਸਾਈਡ ਨੂੰ ਉੱਡਿਆ, ਬੰਗਲਾਦੇਸ਼ ਨੂੰ ਉੱਡਿਆ ਜਹਾਜ਼, ਮਤਲਬ ਜਿਹੜਾ ਜਹਾਜ਼ ਇੱਧਰ ਨੂੰ ਜਾਊਗਾ, ਮਤਲਬ ਜੇ ਕਿਸੇ ਦਾ ਪਲਾਨ ਹੈ ਯਾਤਰਾ ਕਰਨ ਦਾ ਅਠਾਈ ਜਨਵਰੀ ਤੋਂ ਅਠਾਈ ਫਰਵਰੀ ਤੱਕ, ਤਾਂ ਉਹ ਪਲੀਜ਼ ਆਪਦੀ ਟਿਕਟ ਹੈ ਜਿਹੜੀ ਉਹ ਅੱਗੇ ਪਿੱਛੇ ਕਰ ਲਵੇ।
ਹੂੰ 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 ਹੂੰ
ਇਹਨਾਂ ਡੇਟਾਂ ਦੇ ਵਿੱਚ ਨਾਰਥ ਈਸਟ ਵਾਲੀ ਸਾਈਡ ਨੂੰ ਫਲਾਈ ਨਾ ਕੀਤਾ ਜਾਵੇ ਤਾਂ ਚੰਗੀ ਗੱਲ ਹੈ।
ਹੂੰ ਹੂੰ
ਤੇ ਤੁਸੀਂ ਦੋ ਹਜ਼ਾਰ ਛੱਬੀ ਦੀ ਗੱਲ ਕਰਦੇ ਹੋ, ਦੋ ਹਜ਼ਾਰ ਛੱਬੀ ਦੇ ਵਿੱਚ ਭਾਰਤ ਨੂੰ ਲੈ ਕੇ ਜੇ ਆਪਾਂ ਦੇਖਦੇ ਹਾਂ ਨਾ, ਤਾਂ ਡਿਪਲੋਮੈਟਿਕ ਤੌਰ ਤੇ ਜਿਹੜੇ ਸਾਡੇ ਰਿਲੇਸ਼ਨ ਹੈ ਦੂਸਰੇ ਦੇਸ਼ਾਂ ਨਾਲ,
ਹੂੰ ਹੂੰ
ਭਾਰਤ ਦੀ ਬਹੁਤ ਵੱਡੇ ਪੱਧਰ ਤੇ ਬੇਇੱਜ਼ਤੀ ਹੋਣ ਵਾਲੀ ਹੈ।
ਅੱਛਾ, ਬਦਨਾਮੀ ਹੋਈ ਹੈ।
ਹੂੰ ਬਹੁਤ ਵੱਡੇ ਪੱਧਰ ਤੇ।
ਇਹ ਕੀ ਕਾਰਨ ਹੋ ਸਕਦੇ?
ਕਾਰਨ ਕੋਈ ਵੀ ਹੋ ਸਕਦਾ। ਮੰਨ ਲਓ ਮੈਂ ਤਾਂ ਇਹ ਦੇਖਦਾ ਨਾ ਵੀ ਜਿਹੜੀ ਗ੍ਰਹਿ ਦਸ਼ਾ ਬਣ ਰਹੀ ਹੈ ਉਹਦੇ 'ਚ ਸਮਾਜਿਕ ਤੌਰ ਤੇ ਬਦਨਾਮੀ ਹੁੰਦੀ ਹੈ।
ਹੂੰ ਹੂੰ ਹੂੰ
ਸੋ ਭਾਰਤ ਦੀ ਜਿਹੜੀ ਕੁੰਡਲੀ ਹੈ ਉਹਦੇ ਅਨੁਸਾਰ ਸਮਾਜਿਕ ਬਦਨਾਮੀ ਹੋਣ ਦਾ ਯੋਗ ਬਣਿਆ ਹੋਇਆ।
ਹੂੰ
ਜਿਵੇਂ ਪਿਛਲੀ ਵਾਰੀ ਟਰੰਪ ਨੇ ਮੁੰਡੇ ਹੱਥ ਕੜੀਆਂ ਲਾ ਕੇ ਭੇਜੇ,
ਹੂੰ ਉਹ 'ਚ ਬਦਨਾਮੀ ਹੋਈ,
ਠੀਕ ਹੈ ਨਾ। ਇਸ ਤਰ੍ਹਾਂ ਮਤਲਬ ਕੋਈ ਲੜਾਈ ਲੱਗ ਜੇ ਉਹਦੇ 'ਚ ਆਪਾਂ ਹਾਰ ਜਾਈਏ,
ਹੂੰ
ਲੜਾਈ ਲੱਗੀ ਆਪਣੇ ਨਾਲ ਕੋਈ ਦੇਸ਼ ਨਹੀਂ ਖੜਿਆ।
ਹੂੰ ਜਾਂ ਕੋਈ ਇਹੋ ਜਿਹੀ ਗੱਲ ਹੀ ਹੋ ਜੇ ਵੀ ਜਿਹਦੇ ਕਰਕੇ ਬਦਨਾਮੀ ਹੋਈ,
ਹਾਂ, ਡਿਪਲੋਮੈਟਿਕ ਜਿਹੜੇ ਆਪਣੇ ਰਿਲੇਸ਼ਨ ਦੂਸਰੇ ਦੇਸ਼ਾਂ ਨਾਲ ਆ ਉਹਨਾਂ ਦੇ ਵਿੱਚ ਫਰਕ ਪੈ ਸਕਦਾ ਤੇ ਵੱਡੇ ਪੱਧਰ ਤੇ ਬਦਨਾਮੀ ਹੋ ਸਕਦੀ ਹੈ।
ਹੂੰ ਬਦਨਾਮੀ, ਯਾਨੀ ਛੱਬੀ ਦੇ ਵਿੱਚ ਵੀ ਕੋਈ ਰਾਹਤ ਵਾਲੀ ਗੱਲ ਹੈ ਨਹੀਂ।
ਨਹੀਂ, ਛੱਬੀ ਦੇ ਵਿੱਚ ਇੱਕ ਹੋਰ ਵੀ ਹੈਗਾ ਵੀ ਫਰਵਰੀ ਤੋਂ ਮਾਰਚ ਦਾ ਜਿਹੜਾ ਸਮਾਂ ਹੈ, ਉਸ ਸਮੇਂ ਦੇ ਵਿੱਚ ਨਾ ਜਿਹੜਾ ਮਾਸ ਸਥਾਨਾਂਤਰਣ ਆ, ਸਥਾਨਾਂਤਰਣ ਆਪਾਂ ਕਹਿੰਦੇ ਆ ਵੀ ਮੈਂ ਆਪਦੀ ਕੁਰਸੀ ਤੋਂ ਉੱਠ ਕੇ ਤੁਹਾਡੀ ਕੁਰਸੀ ਤੇ ਬੈਠ ਜਾ, ਮੈਂ ਸਥਾਨ ਪਰਿਵਰਤਨ ਕਰ ਲਿਆ।
ਹੂੰ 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 ਉਹ ਕੀ ਮਤਲਬ ਸੌਖੇ ਸ਼ਬਦ? ਹੂੰ
ਵੱਡੇ ਪੱਧਰ ਤੇ ਲੋਕਾਂ ਦਾ ਸਥਾਨ ਪਰਿਵਰਤਨ ਹੋਊਗਾ।
ਭਾਵ ਕੀ ਲੋਕ ਆਪਦੀ ਥਾਂ ਛੱਡ ਕੇ ਕਿਤੇ ਹੋਰ ਵਾਲੇ ਪਾਸੇ ਨੂੰ ਜਾ ਸਕਦੇ ਆ?
ਹਾਂਜੀ, ਹਾਂ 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 ਹਾਂ।
ਉਹ ਭਾਰਤ ਦੇ ਜਾਂ ਕਿੱਥੋਂ ਦੇ?
ਭਾਰਤ ਦੇ ਵਿੱਚ ਜਿਹੜੀਆਂ ਸਾਊਥ ਦੀਆਂ ਸਰਦਰਨ ਸਟੇਟਾਂ ਨੇ ਜਿਹੜੀਆਂ, ਜਿਸ ਤਰ੍ਹਾਂ ਆਹ ਕੇਰਲਾ ਹੈ, ਕਰਨਾਟਕਾ ਹੈ, ਤਾਮਿਲਨਾਡੂ ਹੈ, ਉੜੀਸਾ ਹੋ ਗਿਆ, ਉੜੀਸਾ ਤੋਂ ਅਗਲੀ ਸਟੇਟ ਜਿਹੜੀ ਹੈਗੀ ਜਿਹਦੀਆਂ ਹੁਣ ਤੇਲੰਗਾਨਾ ਵਗੈਰਾ, ਇਹਨਾਂ ਸਟੇਟਾਂ ਦੇ ਵਿੱਚੋਂ ਜਿਹੜੇ ਆ ਨਾਰਦਰਨ ਇੰਡੀਅਨ ਲੋਕ ਜਾ ਕੇ ਉੱਥੇ ਰਹਿ ਰਹੇ ਆ, ਉਹ ਲੋਕ ਉੱਥੋਂ ਉੱਠ ਕੇ ਭੱਜਣਗੇ ਵਾਪਸ ਆਪਦੇ ਪਿੰਡਾਂ ਨੂੰ, ਆਪਦੇ ਘਰਾਂ ਨੂੰ।
ਹੂੰ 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 ਹੂੰ
ਰਸ਼ ਹੋ ਜਾਊਗਾ ਵੱਡੇ ਪੱਧਰ ਤੇ, ਮਤਲਬ ਇੱਕ ਵੱਡਾ ਪਰਿਵਰਤਨ ਹੋਊਗਾ ਵੱਡੇ ਪੱਧਰ ਤੇ।
ਹੂੰ ਅੱਛਾ,
ਜਿਵੇਂ ਮੰਨ ਲਓ ਵੀ ਇੱਕਦਮ ਭੀੜ ਪੈ ਜਾਂਦੀ ਹੈ ਨਾ ਵੀ ਰੇਲ ਗੱਡੀਆਂ 'ਚ ਵੀ ਜਗ੍ਹਾ ਨਹੀਂ ਮਿਲ ਰਹੀ, ਬੱਸਾਂ 'ਚ ਵੀ ਨਹੀਂ ਮਿਲ ਰਹੀ, ਇਸ ਤਰ੍ਹਾਂ ਮਤਲਬ ਮਾਸ ਜਿਹੜਾ ਹੈ ਸਥਾਨ ਪਰਿਵਰਤਨ ਹੋਣ ਦਾ ਯੋਗ ਬਣਿਆ ਹੋਇਆ।
ਪਰਿਵਰਤਨ। ਤੁਸੀਂ ਇਹ ਗੱਲ ਕਹੀ ਕਿ ਪਰਿਵਰਤਨ ਦੀ ਤੁਸੀਂ ਗੱਲ ਕੀਤੀ, ਜਿਵੇਂ ਤੁਸੀਂ ਕਿਹਾ ਕਿ ਭਾਰਤ ਦੀ ਕੇਂਦਰੀ ਜਿਹੜੀ ਕੈਬਨਿਟ ਹੈ ਉਹਦੇ ਵਿੱਚ ਸਰਕਾਰ ਦੀ, ਸੈਂਟਰ ਸਰਕਾਰ ਦੀ, ਜਿਵੇਂ ਤੁਸੀਂ ਕਿਹਾ ਕਿ ਜਿਹੜੀ ਕੈਬਨਿਟ ਹੈ ਉਹਦੇ ਵਿੱਚ ਬਹੁਤ ਵੱਡੇ ਪੱਧਰ ਦਾ ਕੋਈ ਫੇਰਬਦਲ ਜਿਹੜਾ ਹੋ ਸਕਦਾ, ਜਾਂ ਤੁਸੀਂ ਕਿਹਾ ਕਿ ਬਦਨਾਮੀ ਵੀ ਹੋ ਸਕਦੀ ਹੈ ਦੇਸ਼ ਦੀ, ਪਰ ਮੋਦੀ ਸਰਕਾਰ ਤਾਂ ਬੜੀ ਮਜ਼ਬੂਤੀ 'ਚ ਹੈ, ਬਿਹਾਰ ਵੀ ਉਹਨਾਂ ਨੇ ਬੜੀ ਮਜ਼ਬੂਤੀ ਦੇ ਨਾਲ ਜਿੱਤਿਆ, ਤਾਂ ਫੇਰ ਅਸਥਿਰਤਾ ਜਿਹੜੀ ਆ ਕਿਉਂ ਪੈਦਾ ਹੋ ਸਕਦੀ ਹੈ?
ਹੂੰ ਜੀ, ਫੇਰ ਬਦਲ। ਹੂੰ ਇਹ ਅਸਥਿਰਤਾ ਤਾਂ ਜਿਹੜੇ ਇਹਨਾਂ ਦੇ ਸਾਥੀ ਹੈ, ਜਿਨ੍ਹਾਂ ਦੀਆਂ ਫੌੜੀਆਂ ਦੇ ਉੱਪਰ ਸਰਕਾਰ ਟਿਕੀ ਹੋਈ ਹੈ, ਉਹਨਾਂ ਦੀ ਹਿੱਲ-ਜੁਲ ਨਾਲ ਅਸਥਿਰਤਾ ਪੈਦਾ ਹੋ ਸਕਦੀ ਹੈ।
ਹੂੰ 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 ਹੂੰ
ਸੋ ਬਿਹਾਰ ਵਾਲੀ ਸਰਕਾਰ ਵੀ ਹੈ ਜਿਹੜੀ, ਇਹ ਬਹੁ ਗਿਣਤੀ ਮਤਲਬ ਬਣ ਤਾਂ ਗਈ, ਪਰ ਇਹਦੇ ਇੱਕਦਮ ਚੱਲਣ, ਸਮੂਥ ਚੱਲਣ ਦੇ ਆਸਾਰ ਨਹੀਂ ਹੈਗੇ।
ਹੂੰ ਅੱਛਾ।
ਇਹਦੇ ਵਿੱਚ ਮੰਤਰੀ ਨੂੰ ਲੈ ਕੇ, ਮੁੱਖ ਮੰਤਰੀ ਬਣਨ ਨੂੰ ਲੈ ਕੇ ਸਮੱਸਿਆਵਾਂ ਕ੍ਰੀਏਟ ਹੋਣਗੀਆਂ।
ਹੂੰ
ਇਹਨੂੰ ਚਲਾਉਣਾ ਬਹੁਤ ਔਖਾ ਹੋ ਜਾਊਗਾ।
ਹੂੰ
ਚੱਲੂਗੀ ਪਰ ਮਤਲਬ ਬਹੁਤ ਘਸ ਘਸ ਕੇ ਚੱਲਣਾ ਹੁੰਦਾ ਨਾ, ਇੱਕ ਸਮੂਥ ਚੱਲ ਰਿਹਾ।
ਹੂੰ ਹੂੰ ਅੜ ਫਸ ਕੇ ਚੱਲੂ, ਮਤਲਬ ਉਹ ਚਾਂਸ ਹੈਗੇ ਹੀ ਆ ਵੀ ਨਿਤਿਸ਼ ਕਹਿ ਸਕਦਾ ਮੈਂ ਮੁੱਖ ਮੰਤਰੀ ਬਣਨਾ, ਭਾਜਪਾ ਕਹਿ ਸਕਦੀ ਹੈ ਵੀ ਸਾਡੇ ਕੋਲੇ ਸੀਟਾਂ ਵੀ ਨੇ, ਉਹ ਮੁੱਖ ਮੰਤਰੀ
ਹਾਂ ਜੀ, ਨਿਤੀਸ਼ ਦੇ ਮੁੱਖ ਮੰਤਰੀ ਬਣਨ ਦੇ ਹੁਣ ਚਾਂਸ ਬਹੁਤ ਘੱਟ ਹੈ। ਮਤਲਬ ਉਹਦੇ ਜਿਹੜੇ ਸਿਤਾਰੇ ਆ ਨਾ, ਉਹ ਉਨੇ ਜ਼ਬਰਦਸਤ ਨਹੀਂ ਹੈਗੇ ਜਿੰਨੇ ਪਹਿਲਾਂ ਹੁੰਦੇ ਸੀ।
ਇੱਕ ਵਾਰੀ ਤਾਂ ਬਣ ਸਕਦੇ ਆ। ਹੂੰ ਹੂੰ ਹੂੰ
ਬਿਹਾਰ ਦੇ ਵਿੱਚ ਮੰਨ ਲਓ ਜੇ ਆਪਾਂ ਗੱਲ ਕਰੀਏ, ਤੇਜਸਵੀ ਯਾਦਵ ਦੀ ਕੁੰਡਲੀ ਮੈਂ ਦੇਖੀ ਹੈ, ਔਰ ਇਹ ਤੁਸੀਂ ਨੋਟ ਕਰ ਲਓ ਵੀ ਚੌਦਾਂ ਸਾਲ ਹਜੇ ਹੋਰ ਉਹ ਮੁੱਖ ਮੰਤਰੀ ਨਹੀਂ ਬਣ ਸਕਦਾ ਜੀ।
ਹੂੰ ਤੇਜਸਵੀ ਯਾਦਵ
ਔਰ ਜਿਹੜਾ ਚਿਰਾਗ ਪਾਸਵਾਨ ਹੈ, ਉਹ ਆਉਣ ਵਾਲੇ ਬਿਹਾਰ ਦਾ ਭਵਿੱਖ ਹੈ ਤੇ ਉਹਨੂੰ ਤੀਹ ਸਾਲ ਲੱਗਣਗੇ
ਹੂੰ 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 ਹੂੰ
ਹਜੇ ਹੋਰ।
ਹੂੰ
ਤੀਹ ਸਾਲ ਬਾਅਦ ਉਹ ਕੁਰਸੀ ਤੇ ਬੈਠੂਗਾ।
ਪਰ ਉਹ ਕੇਂਦਰ ਦੇ ਤੌਰ ਤੇ ਤਾਂ ਬੈਠਾ ਹੀ ਹੈ।
ਸੈਂਟਰ ਦੇ ਵਿੱਚ ਉਹ ਕਾਮਯਾਬ ਰਹੂਗਾ, ਸਟੇਟ ਦੇ ਵਿੱਚ ਪੰਗਾ ਨਾ ਲਵੇ, ਉੱਥੇ ਉਹਨੂੰ ਕਾਮਯਾਬੀ ਨਹੀਂ ਮਿਲਣੀ ਕੋਈ ਬਹੁਤੀ।
ਹੂੰ ਹੂੰ ਹੂੰ
ਸੈਂਟਰ ਦੇ ਵਿੱਚ ਉਹਦਾ ਰੋਲ ਰਹੂਗਾ, ਉੱਥੇ ਉਹ ਐਕਟਿਵ ਰਹੂਗਾ ਤਾਂ ਉਹ ਕਾਮਯਾਬ ਵੀ ਰਹੂਗਾ।
ਹੂੰ ਹੂੰ
ਵੈਸੇ ਬਿਹਾਰ ਦੀ ਜੇ ਮੁੱਖ ਮੰਤਰੀ ਦੀ ਗੱਲ ਕਰੀਏ ਵੀ ਕੌਣ ਬਣ ਸਕਦਾ, ਤਾਂ ਸਭ ਤੋਂ ਸੌਖੀ ਜਿਹੜੀ ਹੈ, ਮਤਲਬ ਆਪਾਂ ਦੇਖਦੇ ਹਾਂ ਕੈਲਕੂਲੇਸ਼ਨ ਕਰਕੇ, ਤਾਂ ਸਮਰਾਟ ਚੌਧਰੀ ਜਿਹੜਾ ਹੈ ਉਹ ਕਿਸੇ ਨਾ ਕਿਸੇ ਤਰੀਕੇ ਉਹਦਾ ਨਾਂ ਆ ਹੀ ਜਾਣਾ,
ਹੂੰ ਬਣੂਗਾ ਜਾਨੀ ਨਹੀਂ, ਇੱਕ ਵਾਰੀ ਕੋਈ ਹੋਰ ਵੀ ਬਣ ਸਕਦਾ ਵੀ ਬਾਅਦ ਚ।
ਬਣ ਸਕਦਾ।
ਹਾਂ
ਜਿੱਦਾਂ ਮੰਨ ਲਓ ਵੀ ਨਿਤੀਸ਼ ਕੁਮਾਰ ਬਣ ਗਿਆ, ਪਰ ਉਹਨੇ ਰਹਿਣਾ ਨਹੀਂ।
ਹੂੰ ਹੂੰ ਯਾਨੀ ਸਮਰਾਟ ਚੌਧਰੀ ਦੇ ਕਰਮਾਂ 'ਚ ਹੈਗਾ ਮੁੱਖ ਮੰਤਰੀ ਬਣਨਾ।
ਬਿਲਕੁਲ ਉਹ ਮੁੱਖ ਮੰਤਰੀ ਬਣਨ ਦੇ ਪੂਰੇ ਉਹਦੇ ਸਟਾਰ ਨੇ, ਪੂਰਾ ਯੋਗ ਬਣਿਆ ਹੋਇਆ।
ਹੂੰ ਹੂੰ ਹੂੰ
ਉਹਦੇ ਕੰਪੈਰੀਟਿਵਲੀ ਜੇ ਆਪਾਂ ਦੇਖਦੇ ਹਾਂ ਵੀ ਨਿਤੀਸ਼ ਕੁਮਾਰ, ਉਹਦੇ ਸਟਾਰ ਇੰਨੇ ਜ਼ਬਰਦਸਤ ਹੈ ਨਹੀਂਗੇ।
ਹੂੰ ਹੂੰ ਹੂੰ
ਕੋਈ ਊਂ ਆਪਾਂ ਮਤਲਬ ਕਿਸੇ ਨੂੰ ਸਨਮਾਨਯੋਗ ਵਿਦਾਇਗੀ ਦਿੰਨੇ ਆ ਜਦੋਂ ਆਪਾਂ, ਤਾਂ ਉਹਦੇ ਲਈ ਹੋ ਸਕਦਾ ਵੀ ਉਹਨੂੰ ਥੋੜੀ ਦੇਰ ਲਈ ਬਣਾ ਕੇ ਫੇਰ ਉਹ ਤੋਂ ਲੈ ਲਿਆ ਜਾਵੇ।
ਹੂੰ ਹੂੰ ਲੈ ਲਿਆ ਜਾਵੇ।
ਹਾਂ,
ਪੰਜਾਬ ਦੇ ਪੱਖੋਂ ਤੁਸੀਂ ਕੀ ਸੋਚਦੇ ਹੋ? ਕਿਉਂਕਿ ਪੰਜਾਬ ਦੇ ਵਿੱਚ ਹੂੰ
ਮੇਰੇ ਕੋਲ ਪੰਜਾਬ ਦਾ ਕੋਈ ਡਾਟਾ ਨਹੀਂ ਹੈ ਵੀ ਕਦੋਂ ਮਤਲਬ ਪੰਜਾਬ ਦਾ ਜਨਮ ਹੋਇਆ।
ਸੁੱਖ ਸ਼ਾਂਤੀ ਪੱਖੋਂ
ਸੁੱਖ ਸ਼ਾਂਤੀ ਪੱਖੋਂ ਪੰਜਾਬ ਦੇ ਵਿੱਚ ਮਾਹੌਲ ਤਣਾਅਪੂਰਨ ਹੀ ਰਹੂਗਾ, ਗੋਲੀ ਵੀ ਚੱਲ ਸਕਦੀ ਹੈ।
ਸਿਆਸੀ ਤੌਰ ਤੇ ਹੈ ਕੀ ਚੱਲ ਸਕਦੀ ਗੋਲੀ ਕਿਸੇ ਲੀਡਰ ਤੇ ਜਾਂ ਕਿੱਦਾਂ?
ਹਾਂ, ਗੋਲੀ ਮਤਲਬ ਲੋਕਾਂ ਦੇ ਆਪਸ ਵਿੱਚ ਧਾਰਮਿਕ ਭਾਵਨਾਵਾਂ ਨੂੰ ਲੈ ਕੇ ਕੋਈ ਕਿਸੇ ਤਰੀਕੇ ਦਾ, ਜਿਹਨੂੰ ਆਪਾਂ ਕਹਿ ਲਈਏ ਵੀ ਦੰਗਾ ਟਾਈਪ, ਇਸ ਤਰ੍ਹਾਂ ਦੀ ਸੰਭਾਵਨਾ ਦੋ ਹਜ਼ਾਰ ਛੱਬੀ 'ਚ ਹੋ ਸਕਦੀ ਹੈ।
ਉਹ ਤਾਂ ਚੱਲਦੀ ਹੀ ਰਹਿੰਦੀ ਹੈ। ਹਾਂ, ਪੰਜਾਬ ਦੇ ਵਿੱਚ ਵੈਸੇ ਹੀ ਲਾਅ ਐਂਡ ਆਰਡਰ ਤੇ ਜਿਹੜੀ ਸਿਚੁਏਸ਼ਨ ਬਣੀ ਹੋਈ ਆ, ਪ੍ਰਮਾਤਮਾ ਚਲੋ ਕਿਰਪਾ ਕਰੇ ਸਭ ਕੁਝ ਠੀਕ ਠਾਕ ਰਹੇ। ਤੇ ਹੁਣ ਜਿਸ ਤਰੀਕੇ ਦੇ ਨਾਲ ਗੱਲਾਂ ਚੱਲਦੀਆਂ ਨੇ ਕਿ ਮੋਦੀ ਸਰਕਾਰ, ਜਿਵੇਂ ਪਹਿਲਾਂ ਆਪਾਂ ਤੁਸੀਂ ਵੀ ਭਵਿੱਖਬਾਣੀ ਕੀਤੀ ਸੀ ਕਿ ਮੋਦੀ ਜਿਹੜੀ ਹੈ ਉਹ ਕੁਰਸੀ ਛੱਡ ਸਕਦੇ ਆ ਜਾਂ ਲਾਹਿਆ ਜਾ ਸਕਦਾ ਹੈ, ਪਰ ਮੋਦੀ ਬੜੀ ਮਜ਼ਬੂਤੀ 'ਚ ਆ ਗਏ ਹੈ।
ਹੂੰ
ਕੀ ਹੁਣ ਮੋਦੀ ਦੀ ਕੁਰਸੀ ਟਿਕ ਜੂ ਜਾਂ ਫਿਰ ਕੀ ਤੁਹਾਡੇ ਉਹਨਾਂ ਦੇ ਮੋਦੀ ਸਾਹਿਬ ਦੇ ਸਟਾਰ ਕਹਿੰਦੇ ਆ ਕਿ ਹਲੇ ਵੀ ਅਸਥਿਰਤਾ ਜਿਹੜੀ ਆ ਉਹਨਾਂ ਦੀ ਹੈ ਨਹੀਂ ਗੀ, ਸਥਿਰਤਾ ਸੱਚ?
ਨਹੀਂ, ਉਹ ਤਾਂ ਬਰਕਰਾਰ ਹੈ, ਉਹ ਤਾਂ ਬਰਕਰਾਰ ਹੈ।
ਹੂੰ
ਦੋ ਹਜ਼ਾਰ ਛੱਬੀ ਚ ਉਹਨਾਂ ਨੂੰ ਕੁਝ ਨਹੀਂ ਹੁੰਦਾ।
ਹੂੰ
ਦੋ ਹਜ਼ਾਰ ਸਤਾਈ ਦੀ ਮਈ ਤੋਂ ਬਾਅਦ ਜਿਹੜੇ ਉਹਨਾਂ ਦੇ ਸਿਤਾਰੇ ਹੈ ਉਹ ਇਸ ਤਰ੍ਹਾਂ ਦੇ ਬਣ ਰਹੇ ਹੈ ਵੀ ਉਹ ਜਾਂ ਤਾਂ ਆਪ ਛੱਡ ਦੇਣਗੇ, ਜਾਂ ਉਹ ਮਤਲਬ ਬਿਮਾਰ ਹੋ ਜਾਣਗੇ, ਜਾਂ ਕੋਈ ਹੋਰ ਕਾਰਨ ਬਣ ਜੇ ਵੀ ਉਹ ਪ੍ਰਧਾਨ ਮੰਤਰੀ ਦੀ ਕੁਰਸੀ ਤੋਂ ਪਾਸੇ ਹਟ ਜਾਣਗੇ।
ਹੂੰ ਹੂੰ ਹੂੰ
ਜੇ ਆਪਾਂ ਸੋਚੀਏ ਵੀ ਪਾਰਟੀ ਉਹਨਾਂ ਨੂੰ ਇੱਕ ਸਨਮਾਨਜਨਕ ਵਿਦਾਇਗੀ ਦੇਣਾ ਚਾਹੁੰਦੀ ਹੈ, ਤਾਂ ਦੋ ਹਜ਼ਾਰ ਸਤਾਈ ਚ ਰਾਸ਼ਟਰਪਤੀ ਦੀ ਇਲੈਕਸ਼ਨ ਵੀ ਹੈ, ਉਹਨਾਂ ਨੂੰ ਰਾਸ਼ਟਰਪਤੀ ਬਣਾਇਆ ਜਾ ਸਕਦਾ।
ਹੂੰ
ਪਰ ਪ੍ਰਧਾਨ ਮੰਤਰੀ ਦੀ ਕੁਰਸੀ ਤੇ ਦੋ ਹਜ਼ਾਰ ਸਤਾਈ ਦੀ ਮਈ ਜੂਨ ਤੋਂ ਬਾਅਦ ਚ ਉਹਨਾਂ ਦਾ ਯੋਗ ਬਣਦਾ ਨਹੀਂ।
ਬਣਨਾ। ਤੁਹਾਡੇ ਨਾਲ ਵਾਰ-ਵਾਰ ਅਸੀਂ Interview ਕਰਦੇ ਆ ਕਿਉਂਕਿ ਲੋਕ ਬਹੁਤ ਸਾਰੀਆਂ Interview ਤੁਹਾਡੀਆਂ ਜਿਹੜੀਆਂ ਉਹ ਪਸੰਦ ਕਰਦੇ ਆ। ਤੇ ਇਹ ਜਿਹੜੀ ਤੁਸੀਂ ਜਿਵੇਂ ਮੈਂ ਬਾਕੀ ਜੋਤਿਸ਼ ਜੋਤਿਸ਼ ਦੇਖੇ ਹੈ, ਉਹ ਮਤਲਬ ਨਿੱਜੀ ਤੌਰ ਤੇ ਕਿਸੇ ਦੀ ਕੁੰਡਲੀ ਦੱਸਦੇ ਆ ਤੇ ਮਤਲਬ ਉਹ ਅਗਲੇ ਨੂੰ ਦੱਸ ਦਿੰਦੇ ਆ, ਉਹ ਠੀਕ ਸਹੀ ਚਲੋ ਉਹ ਜਾਣਦੇ ਆ, ਪਰ ਜਿਸ ਤਰੀਕੇ ਨਾਲ ਤੁਸੀਂ ਭਵਿੱਖਬਾਣੀਆਂ ਕਰਦੇ ਹੋ, ਮਤਲਬ ਇਹਨਾਂ ਨੂੰ ਲੈ ਕੇ, ਮੌਸਮ ਨੂੰ ਲੈ ਕੇ, ਤਬਾਹੀ ਨੂੰ ਲੈ ਕੇ ਜਾਂ ਸਾਲਾਂ ਨੂੰ ਲੈ ਕੇ, ਉਸ ਤਰੀਕੇ ਨਾਲ ਤੁਹਾਡਾ ਜੋਤਿਸ਼ ਵੱਖਰਾ ਕਿਵੇਂ ਹੈ? ਕਿ ਉਹ ਵੀ ਦੇਖ ਸਕਦੇ ਆ, ਦੇਖਦੇ ਨਹੀਂ, ਜਾਂ ਤੁਹਾਨੂੰ ਇਹ ਸ਼ੌਂਕ ਆ ਇਸ ਤਰੀਕੇ ਦਾ ਵੀ ਤੁਸੀਂ ਦੇਖ ਕੇ ਸਾਰਾ ਕੁਝ ਕਰਦੇ ਹੋ?
ਕੰਟੈਂਟ ਕ੍ਰੀਏਸ਼ਨ ਦੀ ਗੱਲ ਹੈ ਵਿੱਚ, ਜੋਤਿਸ਼ ਇੱਕੋ ਹੀ ਹੈ, ਦੋ ਦੂਣੀ ਚਾਰ ਹੀ ਹੁੰਦੇ ਆ, ਨਾ ਉਹ ਪੰਜ ਹੋ ਸਕਦੇ ਆ ਨਾ ਉਹ ਤਿੰਨ ਹੋਣੇ ਆ।
ਹੂੰ ਹੂੰ ਹੂੰ
ਉਹ ਜਿਹੜਾ ਉਹ ਜੋਤਿਸ਼ ਪੜ੍ਹਦੇ ਆ ਉਹੀ ਮੈਂ ਪੜ੍ਹਦਾ।
ਹੂੰ
ਗੱਲ ਸਿਰਫ ਇੰਨੀ ਹੈ ਵੀ ਉਹ ਨਾ ਕੈਮਰੇ ਦੇ ਉੱਪਰ ਜਦੋਂ ਮਤਲਬ Interview ਕਰਦੇ ਆ ਤਾਂ ਉਹ ਜੋਤਿਸ਼ ਦੇ ਜਿਹੜੇ ਅੰਦਰੂਨੀ ਜਿਹੜਾ ਕੰਮ ਹੈ ਨਾ, ਜਿਹਨੂੰ ਜੋਤਸ਼ੀ ਹੀ ਸਮਝ ਸਕਦਾ, ਉਹ ਸਮਝਾਉਣ ਲੱਗ ਜਾਂਦੇ ਆ ਵੀ ਬੁੱਧ ਫਲਾਣੇ ਘਰ 'ਚ ਹੈ, ਕੇਤੂ ਫਲਾਣੇ ਘਰ 'ਚ ਹੈ, ਚੌਥਾ ਘਰ ਦੇਖੋ, ਸੱਤਵਾਂ ਦੇਖੋ, ਪੰਜਵਾਂ ਦੇਖੋ, ਹੈ ਨਾ।
ਹੂੰ
ਉਸ ਚੀਜ਼ ਦਾ ਲੇਮੈਨ ਨੇ ਨਹੀਂ ਕੋਈ ਲੈਣਾ ਦੇਣਾ ਹੁੰਦਾ।
ਹੂੰ
ਉਹਨੇ ਇਹ ਦੇਖਣਾ ਹੁੰਦਾ ਵੀ ਕੀ ਹੋਣ ਜਾ ਰਿਹਾ, ਜਾਂ ਉਹਨੂੰ ਇਹ ਹੁੰਦਾ ਵੀ ਮੇਰਾ ਕੰਮ ਬਣੂਗਾ ਕਿ ਨਹੀਂ ਬਣੂਗਾ।
ਹੂੰ ਹੂੰ
ਉਹਦੇ ਨਾਲ ਸਿੱਧੀ ਤੇ ਸਪਾਟ ਆਪਾਂ ਉਹ ਗੱਲ ਕਰਨੀ ਹੁੰਦੀ। ਮੈਂ ਉਹ ਉਸ ਚੱਕਰ 'ਚ ਨਹੀਂ ਜਾਂਦਾ ਵੀ ਕਿਹੜਾ ਗ੍ਰਹਿ ਕਿੱਥੇ ਬੈਠਾ, ਕਿਹੜਾ ਗ੍ਰਹਿ ਕਿੱਥੇ ਹੈ, ਕਿਹੜਾ ਕਿਹਨੂੰ ਦੇਖ ਰਿਹਾ।
ਮਤਲਬ ਇੰਪੋਰਟੈਂਟ ਤਾਂ ਹੈ ਨਾ ਉਹ, ਮਤਲਬ ਚੀਜ਼ ਉਹ ਜਿਹੜੀ ਤੁਸੀਂ ਦੇਖਦੇ ਹੋ।
ਨਹੀਂ, ਉਹ ਤਾਂ ਬੇਸਿਕ ਹੈ, ਉਹ ਤਾਂ ਬੇਸਿਕ ਹੈ, ਉਹ ਤਾਂ ਦੇਖਣਾ ਹੀ ਪਊਗਾ।
ਹਾਂ, ਹੂੰ
ਪਰ ਆਮ ਆਪਾਂ ਹਰ ਗੱਲ 'ਚ ਉਹਨੂੰ ਲੈ ਕੇ ਬੈਠ ਜਾਈਏ, ਸਮਝਾਉਣ ਲੱਗ ਜਾਈਏ ਹਰ ਬੰਦੇ ਨੂੰ, ਉਹਨੂੰ ਲੋਕ ਪਸੰਦ ਨਹੀਂ ਕਰਦੇ।
ਹੂੰ
ਇਹ ਮੇਰੇ ਜਿਹੜੇ ਤੁਸੀਂ ਕਹਿੰਦੇ ਹੋ ਵੀ ਤੁਹਾਨੂੰ ਵੱਧ ਪਸੰਦ ਕਰਦੇ ਆ, ਤਾਂ ਉਹਦਾ ਕਾਰਨ ਇਹੀ ਹੈ ਵੀ ਮੈਂ ਉਹ ਕਿਤਾਬ ਖੋਲ੍ਹ ਕੇ ਨਹੀਂ ਬੈਠਦਾ ਵੀ ਜੀ ਆਹ ਘਰ ਇੱਥੇ ਆ, ਆਹ ਜੋਤਿਸ਼ ਆ, ਆਹ ਜੀ ਲਗਨ ਹੈ, ਆਹ ਚੰਦਰ ਕੁੰਡਲੀ ਹੈ, ਆਹ ਲਗਨ ਕੁੰਡਲੀ ਹੈ।
ਹੂੰ ਨਹੀਂ, ਮੇਰੇ ਕਹਿਣ ਦਾ ਮਤਲਬ ਇਹ ਆਈਡੀਆ ਤੁਹਾਡੇ ਮਨ 'ਚ ਕਿਵੇਂ ਆਉਂਦਾ ਕਿ ਮੈਂ ਜਾਪਾਨ ਤੱਕ ਦੀਆਂ ਦੇਖ ਲਵਾਂ, ਯੂਰਪ ਤੱਕ ਦੀਆਂ ਜਿਹੜੀਆਂ ਤਬਾਹੀਆਂ ਦੇ ਬਾਰੇ ਪਤਾ ਕਰ ਲਵਾਂ, ਉਹ ਚੀਜ਼ ਬਾਰੇ ਮੈਂ ਪੁੱਛ ਰਿਹਾ।
ਉਹ ਮੈਂ ਤੁਹਾਨੂੰ ਉਹ ਮੈਂ ਤੁਹਾਨੂੰ ਦੱਸਿਆ ਨਾ ਵੀ ਜਿੱਦਾਂ ਜਿਹੜੀ ਦਸ਼ਾ ਹੁਣ ਬਣੀ, ਆਪਾਂ ਇਹ ਦੇਖਦੇ ਹਾਂ ਵੀ ਅੱਜ ਕੀ ਦਸ਼ਾ ਬਣ ਗਈ, ਗ੍ਰਹਿ ਦਸ਼ਾ ਪਹਿਲਾਂ ਕਦੋਂ ਬਣੀ ਸੀ, ਉਦੋਂ ਕੀ ਹੋਇਆ ਸੀ।
ਹੂੰ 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 ਹੂੰ
ਸੋ ਉਹਦੇ ਹਿਸਾਬ ਨਾਲ ਇਹ ਕੱਢਿਆ ਜਾਂਦਾ, ਉਹਦੇ ਹਿਸਾਬ ਨਾਲ ਹੀ ਅੱਗੇ ਪ੍ਰੈਡਿਕਸ਼ਨ ਕੀਤੀ ਜਾਂਦੀ ਹੈ।
ਹੂੰ ਹੂੰ
ਹੁਣ ਤੁਸੀਂ ਜਾਪਾਨ ਦੀ ਗੱਲ ਕੀਤੀ ਹੈ ਤਾਂ ਆਹ ਜਿਹੜਾ ਨਵੰਬਰ ਹੈ ਜਿਹੜਾ ਹੁਣ ਚੱਲ ਰਿਹਾ,
ਹੂੰ
ਆਹ ਜਿਹੜੇ ਹੁਣ ਮੰਨ ਲਓ ਕਿ ਤੀਹ ਨਵੰਬਰ ਤੱਕ ਜਾਪਾਨ ਨੂੰ ਪੂਰਾ ਖਤਰਾ ਹੈ ਵੱਡੇ ਪੱਧਰ ਦੀ ਸੁਨਾਮੀ ਦਾ।
ਹੂੰ ਹੂੰ ਅੱਛਾ।
ਸਮੁੰਦਰ ਦੇ ਵਿੱਚ ਭੁਚਾਲ ਆਉਣ ਨਾਲ ਵੱਡੀ ਰਿਐਕਟਰ ਸਕੇਲ ਦਾ ਭੁਚਾਲ ਹੋਊਗਾ ਉਹ, ਜਿਹਦੇ ਨਾਲ ਜਾਪਾਨ ਜਾਂ ਉਹਦੇ ਨਾਲ ਲੱਗਦੇ ਜਿਹੜੇ ਕੋਸਟਲ ਏਰੀਆਜ਼ ਹੈ ਰਸ਼ੀਆ ਦਾ ਜਾਂ ਕੋਰੀਆ ਦਾ, ਉਹਨਾਂ ਨੂੰ ਖਤਰਾ ਪੈਦਾ ਹੋ ਸਕਦਾ।
ਹੂੰ ਹੂੰ ਕੀ ਇਹ ਤਬਾਹੀਆਂ ਨੂੰ ਰੋਕਿਆ ਵੀ ਜਾ ਸਕਦਾ? ਕੀ ਉਪਾਅ ਵਗੈਰਾ ਹੈ?
ਨਹੀਂ
ਕੀ ਸਿਰਫ ਨਿੱਜੀ ਤੌਰ ਤੇ ਉਪਾਅ ਕੀਤੇ ਜਾਂਦੇ ਆ, ਇੰਨੇ ਵੱਡੇ ਪੱਧਰ ਤੇ ਉਪਾਅ ਨਹੀਂ ਹੁੰਦੇ?
ਨਹੀਂ,
ਨਿੱਜੀ ਤੌਰ ਤੇ ਹੁੰਦੇ ਆ।
ਉਪਾਅ ਕੰਮ ਕਰਦੇ ਆ ਤੁਹਾਡੇ ਪਰਸਨਲ ਕੰਮਾਂ ਤੇ।
ਹੂੰ
ਕੋਈ ਕੋਈ ਜੋਤਸ਼ੀ ਇਹ ਕਹਿੰਦਾ ਵੀ ਜੀ ਕਿਸੇ ਉਪਾਅ ਨਾਲ ਕੁਛ ਨਹੀਂ ਹੁੰਦਾ, ਹਾਲਾਂਕਿ ਉਹ ਆਪ ਦੀ ਇੰਟਰਵਿਊ 'ਚ ਹੀ ਦੱਸ ਰਿਹਾ ਹੁੰਦਾ ਵੀ ਆਹ ਉਪਾਅ ਕਰਨ ਨਾਲ ਆਹ ਹੋ ਜਾਂਦਾ।
ਹੂੰ ਹੂੰ ਹੂੰ
ਮਤਲਬ ਉਪਾਅ ਬਕਾਇਦਾ ਤੌਰ ਤੇ ਕੰਮ ਕਰਦੇ ਆ, ਪਰ ਜਿਹੜਾ ਉਪਾਅ ਹੁੰਦਾ ਨਾ ਉਹ ਇਸ ਤਰ੍ਹਾਂ ਨਹੀਂ ਹੁੰਦਾ ਵੀ ਜਿਹੜੇ ਘਰ 'ਚ ਮੰਨ ਲਓ ਜਨਮ ਦੇ ਸਮੇਂ 'ਚ ਮੰਗਲ ਤੀਜੇ ਘਰ 'ਚ ਹੈ, ਕੋਈ ਜੋਤਸ਼ੀ ਨਹੀਂ ਜੰਮਿਆ ਜਿਹੜਾ ਉਹਨੂੰ ਚੱਕ ਕੇ ਕਿਸੇ ਹੋਰ ਘਰ 'ਚ ਰੱਖ ਸਕਦਾ ਹੋਵੇ।
ਹੂੰ
ਬੱਚਾ ਜਦੋਂ ਮਾਂ ਦੇ ਪੇਟ 'ਚੋਂ ਬਾਹਰ ਆਇਆ ਤਾਂ ਇੱਕ ਪ੍ਰੋਗਰਾਮ ਇੰਸਟਾਲ ਹੋ ਜਾਂਦਾ ਉਹਦੇ 'ਚ।
ਹੂੰ
ਜਿਸ ਤਰ੍ਹਾਂ ਨਵਾਂ ਆਪਾਂ ਕੰਪਿਊਟਰ ਲੈਂਦੇ ਹਾਂ, ਉਹਦੇ 'ਚ ਇੱਕ ਪ੍ਰੋਗਰਾਮ ਇੰਸਟਾਲ ਕਰ ਦਿੰਦੇ ਹਾਂ, ਉਹ ਪ੍ਰੋਗਰਾਮ ਨੂੰ ਕੋਈ ਚੇਂਜ ਨਹੀਂ ਕਰ ਸਕਦਾ।
ਹੂੰ ਹੂੰ
ਜਿਵੇਂ ਕੋਈ ਕਹੇ ਜੋਤਸ਼ੀ ਵੀ ਮੈਂ ਹੁਣ ਤੇਰਾ ਮੰਗਲ ਹਟਾਤਾ, ਤਾਂ ਉਹ ਝੂਠ ਬੋਲ ਰਿਹਾ ਹੁੰਦਾ।
ਹੂੰ
ਉਪਾਅ ਦਾ ਮਤਲਬ ਇੰਨਾ ਹੀ ਹੁੰਦਾ ਵੀ ਜਿਵੇਂ ਮੰਨ ਲਓ ਤੁਸੀਂ ਪਟਿਆਲੇ ਤੋਂ ਆਏ ਹੋ, ਤੁਸੀਂ ਉੱਥੇ ਕਿਸੇ ਜੋਤਸ਼ੀ ਕੋਲ ਗਏ, ਉਹਨਾਂ ਨੂੰ ਪੁੱਛਿਆ ਵੀ ਮੈਂ ਕੇ ਗੋਪਾਲ ਕੋਲ ਜਾਣਾ ਮੁੱਲਾਂਪੁਰ, ਮੇਰਾ ਰਸਤੇ 'ਚ ਕਿਸ ਤਰ੍ਹਾਂ ਦੀ ਯਾਤਰਾ ਕਿਸ ਤਰ੍ਹਾਂ ਦੀ ਰਹੂਗੀ, ਤਾਂ ਉਹ ਦੱਸ ਦਿੰਦਾ ਵੀ ਜੀ ਰਸਤੇ 'ਚ ਮੀਂਹ ਪਊਗਾ।
ਹੂੰ ਹੂੰ ਹੂੰ
ਤੁਸੀਂ ਪੁੱਛਦੇ ਇਹਦਾ ਹੱਲ ਕੀ ਹੈ, ਉਪਾਅ ਕੀ ਹੈ, ਤਾਂ ਉਹ ਕਹਿੰਦਾ ਵੀ ਛਤਰੀ ਲੈ ਲਓ।
ਹੂੰ ਹੂੰ ਗੱਡੀ ਚੱਲ ਜਾਓ
ਠੀਕ ਆ, ਹੁਣ ਛਤਰੀ ਲੈਣ ਨਾਲ ਇਹ ਤਾਂ ਹੈ ਨਹੀਂ ਨਾ ਵੀ ਤੁਸੀਂ ਭਿੱਜੋਗੇ ਹੀ ਨਹੀਂ।
ਬਸ। ਹੂੰ ਹੂੰ ਹੂੰ
ਭਿੱਜੋਗੇ ਪਰ ਓਨੇ ਨਹੀਂ ਭਿੱਜੋਗੇ, ਮਾੜੇ ਮੋਟੇ ਪੈਰ ਪੂਰ ਜੇ ਭਿੱਜ ਜਾਣਗੇ, ਵੱਡੇ ਹੱਦ ਤੱਕ ਤੁਸੀਂ ਬਚ ਜਾਓਗੇ।
ਹੂੰ
ਉਪਾਅ ਦਾ ਅਸਰ ਇੰਨਾ ਕੀ ਹੁੰਦਾ ਵੀ ਉਹ ਵੱਡੀ ਪ੍ਰੋਬਲਮ ਹੈ ਜਿਹੜੀ ਉਹ ਛੋਟੀ ਰਹਿ ਜਾਂਦੀ ਹੈ, ਉਹਦੇ ਨਾਲ ਮਤਲਬ ਵੱਡੇ ਬੰਦੇ ਨੂੰ ਘੱਟ ਫੇਸ ਕਰਨੀ ਪੈਂਦੀ ਹੈ ਪ੍ਰੋਬਲਮ।
ਹੂੰ ਹੂੰ ਬਹੁਤ ਸਾਰੀਆਂ ਚੀਜ਼ਾਂ ਦੇਖਦੇ ਆ, ਜਿਵੇਂ ਮੈਂ ਤੁਹਾਨੂੰ ਵਾਰ-ਵਾਰ ਤੁਹਾਡੀਆਂ ਭਵਿੱਖਬਾਣੀਆਂ ਵੀ ਦੱਸੀਆਂ ਕਿ ਉਹ ਵੀ ਸੱਚ ਹੋਈ, ਉਹ ਵੀ ਸੱਚ ਹੋਈ। ਬਹੁਤ ਸਾਰੇ ਲੋਕ ਦੇਖਦੇ ਵੀ ਆ ਤੇ ਸਮਝਦੇ ਵੀ ਆ। ਬਹੁਤ ਸਾਰੇ ਲੋਕ ਹਲੇ ਵੀ ਕਹਿੰਦੇ ਆ ਯਾਰ ਨਹੀਂ, ਇਹ ਅੰਧ ਵਿਸ਼ਵਾਸ ਆ, ਇਹ ਐਵੇਂ ਛੱਡੀ ਜਾਂਦੇ ਆ, ਇਹ ਬੈਠੇ ਆ ਕੈਮਰਿਆਂ ਤੇ ਬੋਲੀ ਜਾਂਦੇ ਆ, ਕੋਈ ਸੱਚ ਸੁੱਚ ਇਹੋ ਜਿਹਾ ਹੁੰਦਾ ਨਹੀਂ।
ਹੂੰ
ਇਹਨੂੰ ਉਹਨਾਂ ਲੋਕਾਂ ਨੂੰ ਹਾਲੇ ਤੁਸੀਂ ਕੀ ਜਵਾਬ ਦਿੰਦੇ ਹੋ?
ਨਹੀਂ, ਦੇਖੋ ਦੁਨੀਆ 'ਚ ਦੋ ਧਾਰਾਵਾਂ ਨੇ, ਆਸਤਿਕ ਨਾਸਤਿਕ।
ਹੂੰ
ਜਿੱਦਾਂ ਸ਼ੁਰੂ ਤੋਂ ਇਹ ਦੋ ਧਾਰਾਵਾਂ ਵੱਖ-ਵੱਖ ਚੱਲੀਆਂ ਆਉਂਦੀਆਂ ਨੇ।
ਹੂੰ ਹੂੰ
ਤਰਕਪੂਰਨ ਨਾ ਤਾਂ ਉਹ ਉਹ ਕਿਸੇ ਨੂੰ ਮਤਲਬ ਉਹਨਾਂ ਦੀਆਂ ਗੱਲਾਂ ਦਾ ਜਵਾਬ ਹੈ ਕਿਸੇ ਕੋਲੇ, ਨਾ ਦੂਸਰਿਆਂ ਦੀਆਂ ਗੱਲਾਂ ਦਾ ਜਵਾਬ ਹੈ। ਜਿਵੇਂ ਮੈਂ ਤੁਹਾਨੂੰ ਦੱਸਿਆ ਮੈਂ ਪਹਿਲਾਂ ਤਰਕਸ਼ੀਲ ਸੀ ਤੇ ਮੇਰੇ ਮਨ 'ਚ ਇੱਕ ਸਵਾਲ ਆਇਆ ਵੀ ਯਾਰ ਇਹ ਸਾਰਾ ਕੁਝ ਬੇਸਿਕ ਹੈ, ਜਿਹੜੀ ਤਰਕਸ਼ੀਲਤਾ ਦੀ ਬਿਲਡਿੰਗ ਹੈ ਉਹ ਸਾਰੀ ਖੜੀ ਇੱਕ ਗੱਲ ਤੇ ਹੈ ਵੀ ਕੋਈ ਰੱਬ ਨਹੀਂ ਹੁੰਦਾ, ਕੋਈ ਭੂਤ ਪ੍ਰੇਤ ਨਹੀਂ ਹੁੰਦਾ, ਉਹ ਮਾਨਸਿਕ ਰੋਗ ਨੇ। ਬੰਦੇ ਦੇ ਅਵਚੇਤਨ ਮਨ ਦੇ ਵਿੱਚ ਉਹ ਗੱਲ ਬਿਠਾ ਦਿੱਤੀ ਗਈ ਹੈ ਵੀ ਆਹ ਸਾਡੀ ਧਾਰਮਿਕ ਜਗ੍ਹਾ, ਇੱਥੇ ਮੱਥਾ ਟੇਕਣ ਨਾਲ ਫਾਇਦਾ ਹੁੰਦਾ। ਰੱਬ ਉਹਦੇ ਮਾਪਿਆਂ ਨੇ ਦੱਸਿਆ ਵੀ ਇੱਥੇ ਆਪਣਾ ਰੱਬ ਹੈ, ਦੇਖਿਆ ਉਹਨੇ ਵੀ ਨਹੀਂ, ਲੱਭਿਆ ਉਹਨੇ ਵੀ ਨਹੀਂ ਹੁੰਦਾ। ਉਹਦੇ ਪਿਓ ਨੇ ਉਹਨੂੰ ਦੱਸਿਆ ਹੁੰਦਾ, ਉਹਦੇ ਪਿਓ ਨੂੰ ਉਹਦੇ ਪਿਓ ਨੇ ਦੱਸਿਆ ਹੁੰਦਾ, ਉਹਦੇ ਪਿਓ ਨੂੰ ਉਹਦੇ ਪਿਓ ਨੇ, ਕਿਸੇ ਨੇ ਲੱਭਣ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਹੁੰਦੀ। ਮਤਲਬ ਕਿ ਉਹ ਮਨ 'ਚ ਗੱਲ ਬੈਠ ਚੁੱਕੀ ਹੁੰਦੀ ਹੈ। ਉਹ ਕਹਿੰਦੇ ਵੀ ਆਪਾਂ ਮਨ 'ਚੋਂ ਕੱਢ ਦਿੰਦੇ ਹਾਂ ਇਹਦੇ 'ਚੋਂ ਵੀ ਭੂਤ ਪ੍ਰੇਤ ਹੈ ਨਹੀਂਗੇ। ਮਨ ਦੇ ਡਾਕਟਰ ਹੈ, ਮਨੋਰੋਗਾਂ ਦੇ, ਮਨੋਰੋਗਾਂ ਦੀਆਂ ਦਵਾਈਆਂ ਨੇ, ਵੱਡੇ ਵੱਡੇ ਹਸਪਤਾਲ ਹੈ, ਮਨੋਂ ਤੇ ਮਨ ਦੇ ਉੱਪਰ ਡਿਗਰੀਆਂ ਹੁੰਦੀਆਂ ਨੇ ਸਾਈਕੈਟਰੀ ਦੀਆਂ, ਐਮ ਏ ਹੁੰਦੀ ਹੈ ਸਾਈਕੈਟਰੀ ਦੀ, ਪੀ ਐਚ ਡੀਆਂ ਹੁੰਦੀਆਂ, ਪਰ ਮਨ ਬਾਡੀ 'ਚ ਕਿੱਥੇ ਹੈ? ਪਦਾਰਥ ਦੇ ਰੂਪ 'ਚ। ਕਿਉਂਕਿ ਜਿਹੜੀ ਉਹ ਧਾਰਾ ਦੇ ਲੋਕ ਆ ਜਿਹੜੇ ਉਹ ਕਹਿੰਦੇ ਵੀ ਕੁਝ ਨਹੀਂ ਹੁੰਦਾ, ਉਹਨਾਂ ਨੇ ਮੰਨਣਾ, ਉਹ ਕਹਿੰਦੇ ਵੀ ਅਸੀਂ ਪਦਾਰਥ ਨੂੰ ਮੰਨਦੇ ਹਾਂ, ਤੇ ਫਿਰ ਮਨ ਤਾਂ ਪਦਾਰਥ ਹੈ ਨਹੀਂ ਨਾ। ਇਸੇ ਤਰੀਕੇ ਨਾਲ ਜਿਹੜਾ ਭਗਵਾਨ ਹੈ ਜਾਂ ਰੱਬ ਹੈ ਜਾਂ ਗੋਡ ਹੈ, ਉਹ ਵੀ ਪਦਾਰਥ ਹੈ ਨਹੀਂਗਾ। ਜੇ ਉਹ ਕਹਿੰਦੇ ਵੀ ਦਿਖਾਓ ਰੱਬ ਕਿੱਥੇ ਹੈ, ਤਾਂ ਆਪਾਂ ਵੀ ਕਹਿ ਸਕਦੇ ਨਾ ਵੀ ਦਿਖਾਓ ਮਨ ਕਿੱਥੇ ਹੈ। ਦੋਨਾਂ ਦਾ ਬੇਸਿਕ ਤਾਂ ਇੱਕੋ ਹੀ ਹੈ ਨਾ।
ਗੱਲ ਠੀਕ ਹੈ।
ਸੋ ਇਹ ਇਹ ਇਹਨਾਂ ਨੇ ਜਿੱਦੀ ਜਾਣਾ ਹੁੰਦਾ, ਵਿੱਚੋਂ ਇਹਦੇ ਚੋਂ ਨਿਕਲਣਾ ਕੁਝ ਨਹੀਂ ਹੁੰਦਾ।
ਜਿਹਨੂੰ ਸੈੱਟ ਲੱਗਦਾ ਉਹ ਵਰਤ ਲਵੇ, ਜਿਹਨੂੰ ਨਹੀਂ ਲੱਗਦਾ ਉਹ ਨਾ ਵਰਤੇ।
ਬਹੁਤ ਸਾਰੇ ਲੋਕ ਇਸ ਤਰ੍ਹਾਂ ਦੇ ਆ ਜਿਹੜੇ ਅਸਲ 'ਚ ਜਦੋਂ ਤੱਕ ਬੰਦੇ ਦਾ ਸਮੱਸਿਆਵਾਂ ਨਾਲ ਸਾਹਮਣਾ ਨਹੀਂ ਨਾ ਹੁੰਦਾ, ਉਨੀ ਦੇਰ ਤੱਕ ਉਹਨੂੰ ਲੱਗਦਾ ਵੀ ਸਭ ਕੁਝ ਐਵੇਂ ਹੀ ਹੈ। ਜਦੋਂ ਪ੍ਰੋਬਲਮਾਂ ਉਹਨੂੰ ਘੇਰਾ ਪਾ ਲੈਂਦੀਆਂ। ਮੈਨੂੰ ਇੱਕ ਮੇਰਾ ਇੱਕ ਗਰੁੱਪ ਹੁੰਦਾ ਸੀ, ਮੈਂ ਉਹ 'ਚ ਰਾਸ਼ੀਫਲ ਸ਼ੇਅਰ ਕਰਦਾ ਹੁੰਦਾ ਸੀ। ਇੱਕ ਮੈਡਮ ਨੇ ਮੈਨੂੰ ਸਪੈਸ਼ਲ ਫੋਨ ਕਰਕੇ ਕਿਹਾ ਵੀ ਜੀ ਇਹ ਮੇਰਾ ਨੰਬਰ ਤੁਸੀਂ ਇਹਦੇ ਚੋਂ ਕੱਢ ਦਿਓ, ਮੈਨੂੰ ਇਹਦੀ ਲੋੜ ਨਹੀਂ, ਮੈਂ ਇਹਦੇ 'ਚ ਵਿਸ਼ਵਾਸ ਨਹੀਂ ਕਰਦੀ। ਮੈਂ ਕਿਹਾ ਜੀ ਠੀਕ ਹੈ। ਕੱਲ ਮੈਨੂੰ ਫੋਨ ਆਇਆ ਉਹਨਾਂ ਦੇ ਨੋਨ ਦਾ ਵੀ ਉਹਨਾਂ ਨੇ ਜੋਤਿਸ਼ ਸਿੱਖ ਲਿਆ।
ਅੱਛਾ, ਜਿਹੜੇ ਕਹਿੰਦੇ ਸੀ ਮੈਨੂੰ ਵਿਸ਼ਵਾਸ ਨਹੀਂ, ਉਹਨਾਂ ਨੇ ਆਪ ਸਿੱਖ ਲਿਆ।
ਉਹਨਾਂ ਨੇ ਜੋਤਿਸ਼ ਸਿੱਖ ਲਿਆ ਤੇ ਉਹਨਾਂ ਨੇ ਇਹ ਪੁੱਛਿਆ ਵੀ ਗੋਪਾਲ ਜੀ ਨੂੰ ਪੁੱਛ ਕੇ ਦੱਸੋ ਵੀ ਭਵਿੱਖਬਾਣੀ ਕਿਵੇਂ ਕਰੀਦੀ ਹੈ।
ਅੱਛਾ,
ਮਤਲਬ ਹੁਣ ਉਹਨਾਂ ਨੂੰ ਸਮੱਸਿਆਵਾਂ ਨੇ ਘੇਰ ਲਿਆ ਅਸਲ 'ਚ। ਉਦੋਂ ਬੰਦਾ ਲੱਭਦਾ ਵੀ ਯਾਰ ਨੁਕਸ ਕਿੱਥੇ ਹੈ। ਠੀਕ ਹੈ, ਜਿੰਨੀ ਦੇਰ ਤੱਕ ਉਹ ਮੰਨ ਲਓ ਕਿਸੇ ਕੋਲ ਚੰਗੀ ਜ਼ਮੀਨ ਹੈ, ਸਰਕਾਰੀ ਤਨਖਾਹ ਮਿਲਦੀ ਹੈ, ਉਹਦੇ ਲਈ ਕੋਈ ਜੋਤਿਸ਼ ਕੰਮ ਨਹੀਂ ਕਰਦਾ, ਉਹ ਤਰਕਸ਼ੀਲਤਾ ਦਾ ਪ੍ਰਚਾਰ ਕਰ ਸਕਦਾ।
ਠੀਕ ਹੈ ਗੱਲ ਤੁਹਾਡੀ। ਜਿਹੜਾ ਚੰਗਾ ਸਮਾਂ ਉਹ ਰੱਬ ਨੂੰ ਟੱਬ ਦੱਸਦਾ, ਕਹਿਣ ਦਾ ਭਾਵ।
ਜਿਹੜਾ ਲੇਮੈਨ, ਜਿਹੜਾ ਆਮ ਮਜ਼ਦੂਰ ਦਿਹਾੜੀਦਾਰ ਹੈ, ਉਹਨੇ ਕਾਰਲ ਮਾਰਕਸ ਦੇ ਦਾਸ ਕੈਪੀਟਲ ਤੋਂ ਕੀ ਲੈਣਾ, ਨਾ ਉਹਦੇ ਸਮਝ ਆਉਣੀ ਉਹ ਗੱਲ।
ਠੀਕ ਹੈ ਗੱਲ।
ਠੀਕ ਹੈ ਨਾ।
ਹੁਣ ਛੱਬੀ ਵਾਸਤੇ ਜਾਂਦੇ ਜਾਂਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ?
ਛੱਬੀ ਵਾਸਤੇ ਕੁਝ ਨਹੀਂ, ਬਸ ਵੀ ਅਵੇਅਰ ਰਹੋ ਤੁਸੀਂ। ਜ਼ਿਆਦਾ ਲੰਮੀਆਂ ਯਾਤਰਾਵਾਂ ਪਹਾੜੀ ਇਲਾਕਿਆਂ ਦੀਆਂ ਜਾਂ ਸਮੁੰਦਰੀ ਕਿਨਾਰਿਆਂ ਦੀਆਂ ਯਾਤਰਾਵਾਂ ਜਿਹੜੀਆਂ ਉਹ ਨਾ ਕੀਤੀਆਂ ਜਾਣ। ਖੁਸ਼ਕ ਇਲਾਕੇ ਦੇ ਵਿੱਚ ਜਾ ਕੇ ਮਨਾਓ ਆਪਦਾ ਜੋ ਵੀ ਮਨਾਉਣਾ। ਤੇ ਜਿਹੜੀ ਕਿਸੇ ਤਰ੍ਹਾਂ ਦਾ ਮਤਲਬ ਹਜੂਮ ਬਣਦਾ, ਜਿੱਥੇ ਪਬਲਿਕ ਭੀੜ ਇਕੱਠੀ ਹੁੰਦੀ ਹੈ, ਭੀੜ ਦਾ ਦਿਮਾਗ ਨਹੀਂ ਹੁੰਦਾ, ਭੀੜ ਨੂੰ ਆਰਗੇਨਾਈਜ਼ ਕੀਤਾ ਜਾ ਰਿਹਾ ਹੁੰਦਾ। ਆਪ ਤੇ ਆਪਦੇ ਬੱਚਿਆਂ ਨੂੰ ਸਮਝਾਓ ਵੀ ਭੀੜ ਦਾ ਹਿੱਸਾ ਨਹੀਂ ਬਣਨਾ।
ਨਹੀਂ ਬਣਨਾ। ਇੰਟਰਨੈਸ਼ਨਲੀ ਰਾਜਨੀਤੀ ਦੀ ਵੀ ਤੁਸੀਂ ਗੱਲ ਕੀਤੀ ਹੈ, ਤਬਾਹੀ ਦੀ ਵੀ ਗੱਲ ਕੀਤੀ ਹੈ, ਕਈ ਦੇਸ਼ਾਂ ਦੇ ਬਾਰੇ ਵੀ ਗੱਲ ਕੀਤੀ ਹੈ। ਟਰੰਪ ਬਹੁਤ ਇਹਨਾਂ ਦਿਨਾਂ ਦੇ ਵਿੱਚ ਚਰਚਾ ਦੇ ਵਿੱਚ ਆ, ਕਿਤੇ ਉਹ ਕਹਿ ਦਿੰਦੇ ਆ ਧੱਕੇ ਨਾਲ ਕਿ ਮੈਂ ਫਲਾਣੇ ਫਲਾਣੇ ਦੇਸ਼ ਦੀ ਜੰਗ ਮੈਂ ਰੁਕਵਾਈ ਆ, ਫਲਾਣੇ ਦੀ ਵੀ ਜਿਹੜੀ ਆ ਉਹ ਮੈਂ ਰੁਕਵਾਉਣੀ ਆ, ਤੇ ਉਹ ਕਿਸੇ ਤੇ ਕਿੰਨਾ ਟੈਰਿਫ ਠੋਕ ਦਿੰਦੇ ਆ, ਕਿਸੇ ਤੇ ਕਿੰਨਾ, ਉਹ ਜਿਹੜੀ ਉਹਨਾਂ ਦੀ ਇੱਕ ਤਰੀਕੇ ਨਾਲ ਤਾਨਾਸ਼ਾਹੀ ਆ, ਉਹ ਟਰੰਪ ਦੀ ਤੁਸੀਂ ਕਿਵੇਂ ਦੇਖਦੇ ਹੋ, ਕਿੰਨਾ ਲੰਬਾ ਸਮਾਂ ਚੱਲੂਗੇ?
ਦੇਖੋ, ਜਿਹੜਾ ਆਹ ਉੱਨੀ ਨਵੰਬਰ ਹੈ, ਇਸ ਉੱਨੀ ਨਵੰਬਰ ਤੋਂ ਟਰੰਪ ਦੇ ਸਿਤਾਰੇ ਬਹੁਤ ਜ਼ਿਆਦਾ ਵਿਗੜਨ ਵਾਲੇ ਆ। ਕੋਈ ਅਸੈਸੀਨੇਸ਼ਨ ਵੀ ਹੋ ਸਕਦਾ
ਟਰੰਪ ਦਾ, ਜਾਂ
ਟਰੰਪ ਨੂੰ ਕੋਈ ਮਾਰ ਸਕਦਾ।
ਅੱਛਾ,
ਇਹਦੇ ਸਾਥੀ ਨੂੰ ਤਾਂ ਪਿੱਛੇ ਜੇ ਹਜੇ ਮਾਰਿਆ ਹੈ, ਇੱਕ ਕ੍ਰਿਕ ਕ੍ਰਿਕ ਨਾਂ ਦਾ।
ਹੂੰ ਆ ਗੋਲੀ ਚੱਲੀ ਸੀ।
ਹਾਂ, ਟਰੰਪ ਦਾ ਅਸੈਸੀਨੇਸ਼ਨ ਹੋ ਸਕਦਾ। ਜੇ ਅਸੈਸੀਨੇਸ਼ਨ ਨਾ ਹੋਇਆ ਤਾਂ ਉੱਥੇ ਮਿਡ ਟਰਮ ਇਲੈਕਸ਼ਨ ਹੁੰਦੇ ਆ ਅਮਰੀਕਾ 'ਚ।
ਹੂੰ ਹੂੰ
ਮਿਡ ਟਰਮ ਇਲੈਕਸ਼ਨ ਦੇ ਵਿੱਚ ਟਰੰਪ ਨੂੰ ਇਹਦੀ ਹੀ ਪਾਰਟੀ ਨੇ ਸੀਟ ਤੋਂ ਲਾਹ ਦੇਣਾ।
ਹੂੰ
ਇਹ ਚਾਰ ਸਾਲ ਪੂਰੇ ਨਹੀਂ ਕਰੂਗਾ।
ਹੂੰ ਅੱਛਾ, ਜਿਹੜਾ ਹੁਣ ਵਾਲਾ ਇਹਦੀ ਟਰਮ ਹੈ, ਇਹ ਚਾਰ ਸਾਲ ਪੂਰੇ ਨਹੀਂ ਕਰਦਾ।
ਹਾਂ, ਹਾਂ। ਔਰ ਇੱਕ ਗੱਲ ਅੱਜ ਹੋਰ ਮੇਰੀ ਲਿਖ ਲਓ ਵੀ ਆਉਣ ਵਾਲੇ ਚਾਰ ਸਾਲਾਂ 'ਚ ਆਪਾਂ ਚਾਰ ਅਮਰੀਕੀ ਰਾਸ਼ਟਰਪਤੀ ਦੇਖਾਂਗੇ।
ਹੂੰ ਹੂੰ ਅੱਛਾ, ਅਮਰੀਕਾ ਦੇ ਵਿੱਚ ਯਾਨੀ ਇੰਨੀ ਛੇਤੀ
ਰਾਸ਼ਟਰਪਤੀ ਚਾਰ ਬਦਲੇ ਜਾਣਗੇ ਟਰੰਪ ਤੋਂ ਬਾਅਦ। ਇਹਦੇ ਇਹ ਲੰਮਾ ਸਮਾਂ ਨਹੀਂ ਰਹੇਗਾ, ਇਹਨੇ ਜਲਦੀ ਹੀ ਚਲੇ ਜਾਣਾ। ਅੱਧਾ ਕੁ ਟਾਈਮ ਤਾਂ ਇਹਦਾ ਲੰਘ ਗਿਆ, ਅੱਧਾ ਕੁ ਹੋਰ ਹੈ।
ਹੂੰ ਹੂੰ
ਸੋ ਇਸ ਕਰਕੇ ਬਹੁਤਾ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ ਟਰੰਪ ਨੂੰ ਲੈ ਕੇ।
<laughs> ਚਲੋ, ਕੀਮਤੀ ਸਮਾਂ ਦਿੱਤਾ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਤਾਂ ਇਹ ਸਨ ਜੋਤਿਸ਼ ਕੇ ਗੋਪਾਲ ਜੀ, ਜਿਨ੍ਹਾਂ ਦੀ ਇਹ Interview ਅਸੀਂ ਕੀਤੀ ਆ, ਬਹੁਤ ਸਾਰੇ ਸਵਾਲਾਂ ਦੇ ਜਵਾਬ ਵੀ ਲਏ ਆ। ਉਮੀਦ ਕਰਦੇ ਹਾਂ ਕਿ ਉਹਨਾਂ ਨਾਲ ਕੀਤੀ ਇਹ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।